ਜਾਣੀ ਟੌਕਸਿਨ ਨੇ ਜਿਹੜੇ, ਜਿਵੇਂ ਆਪਾਂ ਹੋਰ ਚੀਜ਼ਾਂ ਸਨਾ ਪੱਤੀ ਵਗੈਰਾ ਲੈਂਦੇ ਹਾਂ ਤਾਂ ਉਹ ਖਿੱਚ ਕੇ ਬਾਹਰ ਕੱਢਦੀਆਂ ਨੇ, ਪਰ ਇਹ ਅੰਤੜੀਆਂ ਨੂੰ ਫਾਈਬਰ ਦੀ ਮਾਤਰਾ ਇਹਦੇ ਵਿੱਚ ਭਰਪੂਰ ਹੈ। ਅੰਤੜੀਆਂ ਨੂੰ ਮਤਲਬ ਇੱਕ ਐਂ ਰਿਲੈਕਸ ਕਰਕੇ ਟੌਕਸਿਨ ਨੂੰ ਬਾਹਰ ਕੱਢਦਾ ਅਤੇ ਜਿਹੜਾ ਆਪਣਾ ਮਲ ਹੈ ਜਾਂ ਆਪਣਾ ਮਤਲਬ ਸਟੂਲ ਹੈ, ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਪਾਸ ਹੁੰਦਾ। ਇਹਦਾ ਜਿਹੜਾ ਕੰਮ ਹੈ ਉਹ ਪਰਮਾਨੈਂਟ ਤੌਰ 'ਤੇ ਹੁੰਦਾ, ਇਹ ਨਹੀਂ ਹੈ ਇਹਦਾ ਵੀ ਟੈਂਪਰੇਰੀ ਕੰਮ ਹੋ ਗਿਆ। ਜਿਵੇਂ ਆਪਾਂ ਮੈਟਰੋਜਿਲ ਦੀ ਗੋਲੀ ਲੈ ਲੈਂਦੇ ਹਾਂ ਐਲੋਪੈਥੀ 'ਚ, ਉਹਨੇ ਕੁਝ ਸਮੇਂ ਵਾਸਤੇ ਆਪਣੇ ਦਸਤ ਰੋਕਤੇ, ਪਰ ਇਹਦੇ ਨਾਲ ਜਦੋਂ ਦਸਤ ਰੁਕ ਜਾਣਗੇ ਤਾਂ ਪਰਮਾਨੈਂਟ ਤੌਰ 'ਤੇ ਦਸਤ ਇਹਦੇ ਨਾਲ ਰੁਕ ਜਾਣਗੇ। ਜਿਨ੍ਹਾਂ ਨੂੰ ਪਤਲੇ ਦਸਤ ਲੱਗਦੇ ਨੇ, ਵਾਰ-ਵਾਰ ਦਸਤ ਲੱਗਦੇ ਨੇ, ਉਹ ਇਹਨੂੰ ਇੱਕ ਚਮਚ ਸਵੇਰੇ ਕੱਚੀ ਲੱਸੀ ਦੇ ਵਿੱਚ ਪਾ ਕੇ ਜਾਂ ਆਪਣੀ ਦਹੀਂ ਦੇ ਵਿੱਚ ਪਾ ਕੇ ਸਵੇਰੇ ਖਾਲੀ ਪੇਟ ਲੈ ਲੈਣਾ ਅਤੇ ਇੱਕ ਚਮਚ ਸ਼ਾਮ ਨੂੰ ਲੈ ਲੈਣਾ। ਅੱਛਾ, ਇਹਦਾ ਵੱਡਾ ਗੁਣ ਹੈ ਜਿਹੜਾ ਸਭ ਤੋਂ ਵੱਧ ਆਪਾਂ ਨੂੰ ਗੱਲ ਕਰਨ ਦੀ ਜ਼ਰੂਰਤ ਹੈ। ਜਿਵੇਂ ਸਤੀਸ਼ ਜੀ ਨੇ ਕਿਹਾ ਵੀ ਦੋ ਤਿੰਨ ਪੇਸ਼ੈਂਟ ਇਹਦੇ ਨਾਲ ਠੀਕ ਹੋਏ, ਉਹ ਠੀਕ ਹੋਣ ਦਾ ਕਾਰਨ ਪਤਾ ਕੀ ਹੈ? ਜਿਵੇਂ ਅੰਦਰ ਕੋਈ ਆਪਣੇ ਜ਼ਖਮ ਹੋ ਗਿਆ ਅੰਤੜੀ ਦੇ ਵਿੱਚ, ਅੰਤ ਉੱਥੇ ਉਸ ਜ਼ਖਮ 'ਤੇ ਇਹਨੇ ਪਲਾਸਟਰ ਦਾ ਕੰਮ ਕਰਨਾ। ਇਹ ਅੱਜ ਕੱਲ੍ਹ ਜ਼ਿਆਦਾਤਰ ਸਿਗਰ ਪਤਨ ਦੇ ਰੋਗੀ ਜਾਂ ਜਿਨ੍ਹਾਂ ਨੂੰ ਸਮਾਂ ਘੱਟ ਲੱਗਦਾ ਹੈ, ਮਰਦਮੀ ਕਮਜ਼ੋਰੀ ਦੀ ਸਮੱਸਿਆ, ਉਹਨਾਂ ਦੀ ਪਿੱਤ ਪ੍ਰਕਿਰਤੀ ਹੁੰਦੀ ਹੈ। ਇਹਦੀ ਉਹ ਜਿਹੜੀ ਗੁਣ ਨੇ ਜਿਹੜੇ ਇਹਦੇ ਠੰਡੇ ਨੇ, ਇਸ ਕਰਕੇ ਕੋਸ਼ਿਸ਼ ਕਰੋ ਵੀ ਜਿਨ੍ਹਾਂ ਨੂੰ ਇਹ ਸਮੱਸਿਆ ਉਹ ਠੰਡੇ ਦੁੱਧ ਨਾਲ ਲੈਣ। ਇਹ ਚੀਜ਼ ਨੂੰ ਮੈਂ ਬਿਲਕੁਲ ਚੈਲੰਜ ਕਰ ਸਕਦਾ, ਚਾਹੇ ਤੁਸੀਂ ਚਾਰ ਸਾਲ ਖਾ ਲਓ, ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆ ਜੇ ਤਾਂ ਤੁਸੀਂ ਮੈਨੂੰ ਕਹਿ ਦਿਓ। ਇਹ ਗੱਲ ਆਪਾਂ ਬਿਲਕੁਲ, ਮੈਂ ਪਰਤਾਈਆਂ ਹੋਈਆਂ ਚੀਜ਼ਾਂ ਗੱਲਾਂ ਕਰਦਾ ਧਰਮਾ ਜੀ, ਆਪਾਂ ਕੱਚੀ ਗੱਲ ਨਹੀਂ ਕਰਦੇ ਹੈਗੇ।
ਜੀ।
ਇਹਦੇ ਨਾਲ ਕੋਈ ਨਮਰਦੀ ਨਹੀਂ ਆਉਂਦੀ ਵੀਰੇ, ਪੇਟ ਦੀਆਂ ਸਮੱਸਿਆਵਾਂ ਵਾਲੇ ਬਿਲਕੁਲ ਇਹਨੂੰ ਲੈ ਸਕਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਿਛਲੇ ਦਿਨੀ ਇੱਕ ਵੀਡੀਓ ਪਾਈ ਸੀ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸ੍ਰੀ ਸਤੀਸ਼ ਜੀ ਐਨ ਜੀ ਓ ਵਰਕਰ, ਜਿਨ੍ਹਾਂ ਨੇ ਇੱਕ ਆਪਣਾ ਤਜਰਬਾ ਸਾਂਝਾ ਕੀਤਾ ਸੀ ਕਿ ਜਿਹੜਾ ਈਸਬਗੋਲ ਦਾ ਬਰਾਦਾ ਹੈ ਉਹ ਸਾਡੇ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰ ਦਿੰਦਾ ਹੈ। ਤੇ ਇਹ ਰਿਕਮੈਂਡ ਜਿਹੜਾ ਕੀਤਾ ਸੀ ਉਹਨਾਂ ਰੋਗੀਆਂ ਦੇ ਵਾਸਤੇ, ਉਹ ਕੀਤਾ ਸੀ ਪੀਜੀਆਈ ਦੇ ਡਾਕਟਰਾਂ ਨੇ। ਉਹ ਵੀਡੀਓ ਨੂੰ ਕਾਫੀ ਲੋਕਾਂ ਨੇ ਵੇਖਿਆ ਤੇ ਕਾਫੀ ਸਾਡੇ ਸਤਿਕਾਰਯੋਗ ਸੱਜਣ ਨੇ ਜਿਨ੍ਹਾਂ ਨੇ ਆਪਣੇ ਕਮੈਂਟਾਂ ਦੇ ਰਾਹੀਂ ਉਹਦੇ ਪੋਜ਼ਿਟਿਵ ਤਰੀਕੇ ਨਾਲ ਜਿਨ੍ਹਾਂ ਨੇ ਉਹ ਵਰਤਿਆ, ਉਹਦੇ ਬਹੁਤ ਸੋਹਣੇ ਆਪਣੇ ਜਿਹੜੇ ਤਜਰਬੇ ਸੀ ਉਹ ਸਾਂਝੇ ਕੀਤੇ। ਪਰ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਇਹ ਭੁਲੇਖਾ ਵੀ ਸੀ, ਭੁਲੇਖਾ ਨਹੀਂ ਪਰ ਸੱਚ ਵੀ ਹੈ, ਵੀ ਇਹਨੂੰ ਵਰਤਣਾ ਕਿਵੇਂ ਹੈ ਤੇ ਈਸਬਗੋਲ ਹੈ ਕੀ ਹੈ, ਕਿਹੜੀ ਉਮਰ ਦੇ ਵਿੱਚ ਇਹ ਕਿੰਨਾ ਕੁ ਲੈਣਾ, ਕਿੰਨਾ ਚਿਰ ਬਾਅਦ ਇਹਨੂੰ ਖਾ ਕੇ ਆਪਾਂ ਬੰਦ ਕਰਨਾ ਹੈ। ਇਹ ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਅੱਜ ਅਸੀਂ Prectical ayurveda centre Babanpur ਜ਼ਿਲ੍ਹਾ ਫਤਿਹਾਬਾਦ, ਜੋ ਕਿ ਰਤੀਏ ਦੇ ਬਿਲਕੁਲ ਲਾਗੇ ਹੈ, ਉੱਥੇ ਪਹੁੰਚੇ ਹਾਂ ਤੇ ਸਾਡੇ ਨਾਲ ਵੈਦ ਰਜਿੰਦਰ ਸਿੰਘ ਜੀ ਚਹਿਲ ਨੇ, ਜਿਨ੍ਹਾਂ ਨੂੰ ਆਪਾਂ ਅਕਸਰ ਸੋਸ਼ਲ ਮੀਡੀਆ ਤੇ ਵੇਖਦੇ ਹਾਂ ਵੀ ਤਰ੍ਹਾਂ ਤਰ੍ਹਾਂ ਦੀਆਂ ਜੋ ayurveda ਦਵਾਈਆਂ ਨੇ ਉਹਨਾਂ ਬਾਰੇ ਲਿਖ ਕੇ ਪਾਉਂਦੇ ਰਹਿੰਦੇ ਨੇ। ਅੱਜ ਆਪਾਂ ਈਸਬਗੋਲ ਦੇ ਬਰਾਦੇ ਦੀ ਸਾਰੀ ਜਾਣਕਾਰੀ ਉਹਨਾਂ ਤੋਂ ਹਾਸਲ ਕਰਾਂਗੇ। ਹਾਂਜੀ ਵੈਦ ਜੀ, ਜਿਵੇਂ ਕਾਫੀ ਲੋਕਾਂ ਦੇ ਮਨ ਦੇ ਵਿੱਚ ਇਹ ਹੈਗਾ ਵੀ ਜਿਹੜਾ ਹੈ ਕੀ ਇਹ ਈਸਬਗੋਲ ਦਾ ਬਰਾਦਾ ਜਿਹੜਾ ਹੈ ਕੀ ਹੈ, ਉਸ ਤੋਂ ਬਾਅਦ ਆਪਾਂ ਵਰਤਣ ਦੇ ਤਰੀਕੇ ਤੇ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਨੇ। ਇਹ ਹੈ ਕੀ ਹੈ ਜੀ ਜਿਹੜਾ ਈਸਬਗੋਲ ਦਾ ਬਰਾਦਾ ਜੀ?
Dharma ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਤੁਹਾਡਾ ਮੋਸਟ welcome ਹੈ, ਤੁਸੀਂ ਮੇਰੇ ਕਲੀਨਿਕ ਤੇ ਆਏ।
ਧੰਨਵਾਦ ਜੀ।
ਤੇ ਦੂਜਾ ਗੱਲ, ਮੈਂ ਧੰਨਵਾਦ ਦਿੰਦਾ ਬਾਈ ਸਤੀਸ਼ ਜੀ ਨੂੰ, ਜਿਨ੍ਹਾਂ ਨੇ ਇੰਨੇ ਵਧੀਆ ਸਬਜੈਕਟ ਨੂੰ ਛੋਹਿਆ, ਕਿਉਂਕਿ ਜਦੋਂ ਕੋਈ ਐਲੋਪੈਥੀ ਵਾਲਾ ਬੰਦਾ ayurveda ਦਾ ਪ੍ਰਚਾਰ ਕਰਦਾ ਨਾ, ਤਾਂ ਉਹ ਗੱਲ ਕੁਝ ਗਹਿਰੀ ਹੋ ਜਾਂਦੀ ਹੈ ਫਿਰ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਇਸਬਗੋਲ ਹੈ ਜਿਹੜਾ, ਇਹਨੂੰ ਸਪੋਗਲ ਫੀਡ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਅੰਗਰੇਜ਼ੀ ਦੇ ਵਿੱਚ।
ਜੀ ਜੀ
ਅੱਛਾ, ਇਸਬਗੋਲ ਨਾਂ ਕਿੱਥੋਂ ਆਇਆ? ਜਾਣੀ ਇਹ ਇੱਕ ਫਾਰਸੀ ਭਾਸ਼ਾ ਦਾ ਸ਼ਬਦ ਹੈ।
ਜੀ।
ਇਸਬ ਦਾ ਮਤਲਬ ਹੁੰਦਾ ਅਸਬ, ਜਾਣੀ ਅਸਬ ਹੁੰਦਾ ਘੋੜਾ, ਤੇ ਗੋਲ ਹੁੰਦਾ ਕੰਨ, ਜਾਣੀ ਉਹਦੇ ਕੰਨਾਂ ਵਰਗੀ ਇਹਦੀ ਜਿਹੜੀ ਸ਼ੇਪ ਹੈ ਉਹ ਇਹਦੇ ਕੰਨਾਂ ਵਰਗੀ ਹੈ, ਇਸ ਕਰਕੇ ਇਹਦਾ ਨਾਂ ਇਸਬਗੋਲ ਰੱਖਿਆ ਗਿਆ।
ਜੀ ਜੀ ਜੀ
ਠੀਕ ਹੈ ਜੀ।
ਜੀ
ਅਗਲੀ ਗੱਲ, ਇਹ ਪੈਦਾ ਹੁੰਦਾ ਆਪਣੇ ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਮਹਿਸਰਾਣਾ ਤੇ ਬਨਾਸਕਾਠਾ ਦੋ ਜ਼ਿਲ੍ਹੇ ਬਹੁਤ ਜ਼ਿਆਦਾ ਮਤਲਬ ਇਹਦੀ ਉਤਪਤੀ ਹੁੰਦੀ ਹੈ।
ਜੀ ਜੀ
ਤੇ ਇਹਦਾ ਜਿਹੜਾ ਪੌਦਾ ਹੈ ਜੀ, ਉਹ ਬਿਲਕੁਲ ਆਪਣੇ ਜਿਵੇਂ ਝੋਨੇ ਵਰਗਾ, ਝੋਨੇ ਤੋਂ ਥੋੜ੍ਹਾ ਜਿਹਾ ਲੰਬਾ ਹੁੰਦਾ, ਝੋਨੇ ਵਰਗਾ ਹੁੰਦਾ।
ਜੀ
ਤੇ ਉਸੇ ਤਰੀਕੇ ਨਾਲ ਇਹਦੇ ਜਿਹੜੇ ਮਤਲਬ ਬੀਜ ਨਿਕਲਦੇ ਨੇ, ਉਸ ਤੋਂ ਬਾਅਦ ਫਿਰ ਇਹਨੂੰ ਇਕੱਠਾ ਕਰ ਲਿਆ ਜਾਂਦਾ। ਇਕੱਠਾ ਕਰਨ ਤੋਂ ਬਾਅਦ ਤਕਰੀਬਨ ਸਤਾਈ ਪਰਸੈਂਟ ਪੱਚੀ ਪਰਸੈਂਟ ਇਹਦਾ ਫੂਸ ਅਲੱਗ ਨਿਕਲ ਜਾਂਦਾ, ਤੇ ਉਸ ਤੋਂ ਬਾਅਦ ਬਚਦਾ ਛਿਲਕਾ।
ਜੀ ਹੂੰ
ਤੇ ਛਿਲਕੇ ਨੂੰ ਇਸਬਗੋਲ ਦਾ ਸੱਤ ਵੀ ਕਹਿੰਦੇ ਨੇ ਤੇ ਇਸਬਗੋਲ ਹਸਕ ਵੀ ਕਹਿੰਦੇ ਨੇ, ਤੇ ਇੰਗਲਿਸ਼ ਦੇ ਵਿੱਚ ਇਹਨੂੰ ਸਪੋਗਲ ਫੀਡ ਦੇ ਨਾਂ ਨਾਲ ਜਾਣਿਆ ਜਾਂਦਾ।
ਜੀ।
ਹਾਂਜੀ, ਇਹ ਇਹਦੀ ਉਤਪਤੀ ਹੈ।
ਜੀ, ਇਹ ਬਿਲਕੁਲ ayurveda ਹੈ ਜੀ,
ਬਿਲਕੁਲ ਪਿਓਰ ayurveda ਹੈ ਜੀ, ਪਿਓਰ ਜੜੀ ਬੂਟੀ ਹੈ। ਠੀਕ ਹੈ ਜੀ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈ ਤੇ ਨਾ ਹੀ ਇਹਦੇ ਵਿੱਚ ਕੋਈ ਹੇਰਾਫੇਰੀ ਦੀ ਗੁੰਜਾਇਸ਼ ਹੈ।
ਜੀ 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 ਜੀ
ਜੇਕਰ ਆਪਾਂ ਆਯੁਰਵੇ ਆਪਣਾ ਪੰਸਾਰੀ ਦੀ ਸ਼ੋਪ ਤੇ ਜਾਵਾਂਗੇ ਨਾ, ਕਿਉਂਕਿ ਇਹਦੇ ਵਿੱਚ ਕੁਛ ਵੀ ਚੀਜ਼ ਇੰਨੀ ਮਿਕਸ ਨਹੀਂ ਹੁੰਦੀ, ਤੇ ਇਹਦੇ ਵਿੱਚ ਕੋਈ ਹੇਰਾਫੇਰੀ ਦੀ ਗੁੰਜਾਇਸ਼ ਬਿਲਕੁਲ ਨਹੀਂ ਹੁੰਦੀ।
ਜੀ ਜੀ, ਬਿਲਕੁਲ ਜਿਹੜਾ ਸ਼ੁੱਧ ਹੈ ਇਹ
ਬਿਲਕੁਲ ਸ਼ੁੱਧ ਪਿਓਰ ayurveda ਹੈ ਜੀ।
ਜੀ। ਸੋ ਹੁਣ ਆਪਾਂ ਅਗਲੀ ਗੱਲ ਕਰੀਏ ਕਿ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਵੀ ਅਸੀਂ ਬਿਲਕੁਲ ਠੀਕ ਹੋਏ ਹਾਂ, ਉਹਨਾਂ ਨੇ ਵਰਤਿਆ, ਕਿਉਂਕਿ ਉਹਦੇ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਦੱਸਣੀਆਂ ਬਹੁਤ ਜ਼ਰੂਰੀ ਨੇ।
ਜ਼ਰੂਰੀ ਨੇ,
ਕਾਫੀ ਨੇ ਕਮੈਂਟ ਇਹ ਕੀਤੇ ਆ ਵੀ ਜੇ ਇਹ ਦੋਨੋਂ ਚੀਜ਼ਾਂ ਵਾਸਤੇ ਵੀ ਸਹੀ ਹੈ, ਆਮ ਲੋਕਾਂ ਤੋਂ ਵੀ ਸੁਣਦੇ ਆ ਵੀ ਜੇ ਕਿਸੇ ਨੂੰ ਲੂਜ਼ ਮੋਸ਼ਨ ਟੱਟੀਆਂ ਲੱਗੀਆਂ ਤਾਂ ਉਹਦੇ ਵਾਸਤੇ ਵੀ ਸਹੀ ਹੈ, ਜੇ ਕਿਸੇ ਨੂੰ ਕਬਜ਼ੀ ਹੈ ਤਾਂ ਉਹਦੇ ਵਾਸਤੇ ਵੀ ਸਹੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਇਹਨੂੰ ਵਰਤਣਾ ਕਿਵੇਂ ਹੈ ਜੀ ਫਿਰ, ਜੇ ਕਿਸੇ ਨੂੰ ਕਬਜ਼ੀ ਹੈ ਜਾਂ ਕਿਸੇ ਨੂੰ ਲੂਜ਼ ਮੋਸ਼ਨ ਹੈ?
ਠੀਕ ਹੈ ਜੀ। ਜਿਵੇਂ ਮੰਨ ਲਓ ayurveda ਦੇ ਵਿੱਚ ਕਿਹਾ ਗਿਆ, ਇੱਕ ਤਾਂ ਬਰੇਚਕ, ਬਰੇਚਕ ਹੁੰਦਾ ਜਿਹਨੇ ਟੌਕਸਿਨ ਨੂੰ ਬਾਹਰ ਕੱਢਣਾ ਹੁੰਦਾ, ਉਸ ਦਵਾਈ ਨੂੰ ayurveda ਦੇ ਵਿੱਚ ਬਰੇਚਕ ਕਿਹਾ ਗਿਆ।
ਜੀ।
ਇੱਕ ਹੁੰਦੀ ਹੈ ਜੀ ਸਤੰਭਕ, ਜਿਹਨੇ ਮਤਲਬ ਆਪਣੀਆਂ ਅੰਤੜੀਆਂ ਨੂੰ ਆਪਣੇ ਕੋਈ ਵੀ ਚੀਜ਼ ਜਿਵੇਂ ਦਸਤ ਲੱਗ ਗਏ ਆਪਣੇ, ਉਹਨਾਂ ਨੂੰ ਰੋਕਣ ਵਾਸਤੇ ਉਹਨੂੰ ਚੀਜ਼ ਨੂੰ ਸਤੰਭਕ ਕਿਹਾ ਜਾਂਦਾ।
ਹੂੰ
ਜਾਂ ਆਪਣੇ ਨੱਕ ਦੇ ਵਿੱਚੋਂ ਨਕਸੀਰ ਫੁੱਟਦੀ ਹੈ ਤਾਂ ਉਹਨੂੰ ਬਲੱਡ ਨੂੰ ਰੋਕਣ ਵਾਸਤੇ ਉਹ ਇਸ ਤਰ੍ਹਾਂ ਦੀਆਂ ਦਵਾਈਆਂ ਨੂੰ ਸਤੰਭਕ ਕਿਹਾ ਜਾਂਦਾ।
ਜੀ ਹੂੰ ਜੀ।
ਜਾਣੀ ਇਸ ਇਸਬਗੋਲ ਦੇ ਵਿੱਚ ਦੋਨੋਂ ਗੁਣ ਨੇ।
ਹੂੰ
ਠੀਕ ਹੈ ਜੀ, ਸਤੰਭਕ ਵੀ ਹੈ, ਬਰੇਚਕ ਵੀ ਹੈ।
ਜੀ।
ਹੁਣ ਬਰੇਚਕ ਆਪਾਂ ਨੇ ਜਦੋਂ ਬਰੇਚਣ ਦਾ ਗੁਣ ਲੈਣਾ ਇਹ ਤੋਂ, ਜਾਣੀ ਕਾਂਸਟੀਪੇਸ਼ਨ ਨੂੰ ਦੂਰ ਕਰਨ ਵਾਸਤੇ, ਕਬਜ਼ ਨੂੰ ਦੂਰ ਕਰਨ ਵਾਸਤੇ, ਤਾਂ ਇਹਨੂੰ ਇੱਕ ਤੋਂ ਲੈ ਕੇ ਡੇਢ ਚਮਚ ਤੰਦਰੁਸਤ ਬੰਦਾ ਕੋਸੇ ਦੁੱਧ ਦੇ ਵਿੱਚ ਜਾਂ ਕੋਸੇ ਪਾਣੀ ਦੇ ਵਿੱਚ ਪਾ ਕੇ ਸ਼ਾਮ ਨੂੰ ਲੈ ਲੇ।
ਜੀ
ਠੀਕ ਹੈ ਜੀ, ਸਵੇਰ ਨੂੰ ਜਿਹੜਾ ਦਸਤ ਹੈ ਬਿਲਕੁਲ ਖੁੱਲ੍ਹ ਕੇ ਆਊਗਾ। ਤੇ ਦੂਜੀ ਗੱਲ ਹੈ ਇਹਦਾ ਬਰੇਚਣ ਦਾ ਤੇ ਦੂਜੀ ਚੀਜ਼ ਦਾ, ਜਿਵੇਂ ਆਪਾਂ ਲੈ ਲੈਂਦੇ ਹਾਂ ਸਨਾਪੱਤੀ ਵਾਲੇ ਚੂਰਨ, ਉਹਦਾ ਬਹੁਤ ਜ਼ਿਆਦਾ ਡਿਫਰੈਂਸ ਹੈ। ਇਹਨੇ ਅੰਤੜੀਆਂ ਨੂੰ ਨਿਚੋੜਨਾ ਨਹੀਂ ਹੈ, ਇਹਨੇ ਅੰਤੜੀਆਂ ਨੂੰ ਪ੍ਰਫੁੱਲਤ ਕਰਨਾ ਹੈ। ਸਮਝਦੇ ਹੋਵੋਗੇ ਮੇਰੇ ਖਿਆਲ ਤੁਸੀਂ ਪੰਜਾਬੀ ਭਾਸ਼ਾ ਵੀ ਇੱਕ ਚੀਜ਼ ਆਪਣੇ ਅੰਦਰ ਕੋਈ ਚੀਜ਼ ਹੈ, ਉਹਨੇ ਖੁਸ਼ ਹੋ ਜਾਣਾ ਕਿਸੇ ਚੀਜ਼ ਨੂੰ ਦੇਖ ਕੇ, ਇੱਕ ਚੀਜ਼ ਨੇ ਮਤਲਬ ਉਹਨੇ ਸੁੰਗੜ ਜਾਣਾ, ਉਹਨੂੰ ਖਿੱਚ ਕੇ ਚੀਜ਼ ਨੂੰ ਬਾਹਰ ਕੱਢਣਾ।
ਹਾਂਜੀ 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 ਹਾਂਜੀ। ਹੂੰ। ਸੁੰਗੜ ਜਾਣਾ।
ਜਾਣੀ ਟੌਕਸਿਨ ਨੇ ਜਿਹੜੇ, ਜਿਵੇਂ ਆਪਾਂ ਹੋਰ ਚੀਜ਼ਾਂ ਸਨਾ ਪੱਤੀ ਵਗੈਰਾ ਲੈਂਦੇ ਹਾਂ ਤਾਂ ਉਹ ਖਿੱਚ ਕੇ ਬਾਹਰ ਕੱਢਦੀਆਂ ਨੇ, ਪਰ ਇਹ ਅੰਤੜੀਆਂ ਨੂੰ ਫਾਈਬਰ ਦੀ ਮਾਤਰਾ ਇਹਦੇ ਵਿੱਚ ਭਰਪੂਰ ਹੈ। ਅੰਤੜੀਆਂ ਨੂੰ ਮਤਲਬ ਇੱਕ ਐਨ ਰਿਲੈਕਸ ਕਰਕੇ ਟੌਕਸਿਨ ਨੂੰ ਬਾਹਰ ਕੱਢਦਾ ਅਤੇ ਜਿਹੜਾ ਆਪਣਾ ਮਲ ਹੈ ਜਾਂ ਆਪਣਾ ਮਤਲਬ ਸਟੂਲ ਹੈ, ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਪਾਸ ਹੁੰਦਾ। ਇਸ ਵਿਧੀ ਨਾਲ ਤਾਂ ਆਪਾਂ ਇਹਨੂੰ ਕਨਸਟੀਪੇਸ਼ਨ ਵਾਸਤੇ ਲੈ ਸਕਦੇ ਹਾਂ। ਹੁਣ ਗੱਲ ਆ ਗਈ ਜਿਵੇਂ ਜਿਨ੍ਹਾਂ ਨੂੰ ਦਸਤ ਲੱਗੇ ਹੁੰਦੇ ਨੇ, ਉਹ ਇਹਦਾ ਇੱਕ ਚਮਚਾ ਠੰਡੇ ਦੁੱਧ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਜਾਂ ਦਹੀਂ ਦੇ ਵਿੱਚ, ਕਿਉਂਕਿ ayurveda ਅਨੁਪਾਨ ਭੇਦ ਨਾਲ ਇੱਕ ਦਵਾਈ ਦਸ ਦਸ ਰੋਗਾਂ 'ਤੇ ਕੰਮ ਕਰਦੀ ਹੈ।
ਹਾਂਜੀ।
ਜੇਕਰ ਇਹਨੂੰ ਠੰਡੇ ਦੁੱਧ ਨਾਲ ਜਾਂ ਠੰਡੇ ਪਾਣੀ ਨਾਲ ਲਿਆ ਜਾਵੇ ਤਾਂ ਇਹ ਮਤਲਬ ਜਿਨ੍ਹਾਂ ਨੂੰ ਦਸਤ ਲੱਗੇ ਹੋਏ ਨੇ ਉਹਨਾਂ ਨੂੰ ਦਸਤ ਬਿਲਕੁਲ ਕੰਟਰੋਲ ਕਰ ਦਿੰਦਾ, ਬਿਲਕੁਲ ਰੋਕ ਦਿੰਦਾ। ਔਰ ਇਹਦਾ ਜਿਹੜਾ ਕੰਮ ਹੈ ਉਹ ਪਰਮਾਨੈਂਟ ਤੌਰ 'ਤੇ ਹੁੰਦਾ, ਇਹ ਨਹੀਂ ਹੈ ਇਹਦਾ ਵੀ ਟੈਂਪਰੇਰੀ ਕੰਮ ਹੋ ਗਿਆ। ਜਿਵੇਂ ਆਪਾਂ ਮੈਟਰੋਜਿਲ ਦੀ ਗੋਲੀ ਲੈ ਲੈਂਦੇ ਹਾਂ ਐਲੋਪੈਥੀ 'ਚ, ਉਹਨੇ ਕੁਝ ਸਮੇਂ ਵਾਸਤੇ ਆਪਣੇ ਦਸਤ ਰੋਕਤੇ, ਪਰ ਇਹਦੇ ਨਾਲ ਜਦੋਂ ਦਸਤ ਰੁਕ ਜਾਣਗੇ ਤਾਂ ਪਰਮਾਨੈਂਟ ਤੌਰ 'ਤੇ ਦਸਤ ਇਹਦੇ ਨਾਲ ਰੁਕ ਜਾਣਗੇ। ਠੀਕ ਹੈ ਜੀ, ਇਹ ਦੋਨੋਂ ਤਰ੍ਹਾਂ ਦੇ ਕੰਮ ਕਰਦਾ।
ਜੀ ਜੀ। ਤੇ ਹੋਰ ਪੇਟ ਦੀਆਂ ਕਿਹੜੀਆਂ ਬਿਮਾਰੀਆਂ ਵਾਸਤੇ ਇਹਨੂੰ ਆਪਾਂ ਵਰਤ ਸਕਦੇ ਹਾਂ? ਤੇ ਉਹ ਜਿਹੜੇ ਹੁਣ ਕਈਆਂ ਨੂੰ ਹੁੰਦਾ ਵੀ ਮੈਨੂੰ ਤਾਂ ਪੇਟ ਦੇ ਵਿੱਚ ਗੈਸ ਬਣਦੀ ਆ ਜਾਂ ਫੁਹਾਰਾ ਹੈ, ਇਹਨਾਂ ਕਰਕੇ ਉਹ ਲੈਂਦੇ ਆ, ਤੇ ਉਹ ਹੋਰ ਕਿਹੜੀਆਂ ਬਿਮਾਰੀਆਂ ਨੇ ਜਿਵੇਂ ਇਦਾਂ ਦੀਆਂ ਆ ਗਈਆਂ, ਤੇ ਉਹਨੂੰ ਲੈਣਾ ਕਿਵੇਂ ਜੀ ਦੋਨੋਂ ਟਾਈਮ?
ਹਾਂਜੀ ਹਾਂਜੀ ਵੀਰ ਜੀ, ਇੱਥੇ ਮੈਂ ਤੁਹਾਡੇ ਨਾਲ ਇੱਕ ਘਟਨਾ ਦਾ ਜ਼ਿਕਰ ਕਰਨਾ ਜ਼ਰੂਰੀ ਸਮਝਦਾ। ਜਿਵੇਂ ਸਤੀਸ਼ ਜੀ ਨੇ ਦੱਸਿਆ ਵੀ ਪੀ ਜੀ ਆਈ 'ਚ ਆਪਣੇ ਪੇਸ਼ੈਂਟ ਠੀਕ ਹੋਏ ਨੇ ਇਹਦੇ ਨਾਲ, ਸਿਰਫ ਇਕੱਲੇ ਇਸਬਗੋਲ ਨਾਲ।
ਹਾਂਜੀ
ਮੇਰੇ ਕੋਲ ਇਹ ਵੀ ਇਸ ਤਰ੍ਹਾਂ ਦਾ ਇੱਕ ਪੇਸ਼ੈਂਟ ਆ ਗਿਆ ਸੀ, ਮੁੰਡੇ ਦਾ ਨਾਮ ਸੋਨੂ ਸੀ, ਪਾਣੀਪਤ ਤੋਂ। ਉਹਦੇ ਦਾਦਾ ਜੀ ਆ ਕੇ ਮੇਰੇ ਪੈਰੀਂ ਡਿੱਗ ਪਏ, ਮੈਨੂੰ ਕਹਿੰਦੇ ਵੈਦ ਜੀ ਤੁਹਾਡਾ ਨਾਂ ਸੁਣਿਆ ਸੀ ਨੇ। ਮੈਂ ਕਿਹਾ ਚਲੋ ਪਰਮਾਤਮਾ ਜੀ ਬਣਾਉਣ ਵਾਲਾ। ਕਹਿੰਦੇ ਵੀ ਸਾਡਾ ਬੱਚਾ ਮਤਲਬ ਇਹਨੂੰ ਪੈਪਟਿਕ ਅਲਸਰ ਹੈ। ਪੈਪਟਿਕ ਅਲਸਰ ਹੁੰਦਾ ਜਿਵੇਂ ਫੂਡ ਪਾਈਪ ਦੇ ਵਿੱਚ ਆਪਣੇ ਜ਼ਖਮ ਹੋ ਗਏ, ਉਹ ਜ਼ਖਮ ਜਦੋਂ ਹੋ ਜਾਂਦੇ ਨੇ ਤਾਂ ਬਲੀਡਿੰਗ ਹੋਣ ਲੱਗ ਜਾਂਦੀ ਹੈ, ਮਤਲਬ ਉਲਟੀ ਰਾਹੀਂ ਬਲੱਡ ਆਉਂਦਾ ਅਤੇ ਦਸਤ ਲੱਗਦੇ ਨੇ, ਲੂਜ ਮੋਸ਼ਨ ਲੱਗਦੇ ਨੇ ਅਤੇ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ। ਜਾਣੀ ਆਪਾਂ ਜੇ ਕਹਿ ਦਈਏ ਉਹਨੂੰ ਐਸਿਡਿਟੀ, ਜਿਹਨੂੰ ਆਪਾਂ ਤੇਜ਼ਾਬ ਕਹਿ ਦਿੰਦੇ ਹਾਂ, ਉਹਦਾ ਹੀ ਇੱਕ ਵਿਕਰਾਲ ਰੂਪ ਹੁੰਦਾ, ਜ਼ਖਮ ਹੋ ਜਾਂਦੇ ਨੇ ਅੰਦਰ ਫੂਡ ਪਾਈਪ ਦੇ ਵਿੱਚ।
ਜੀ।
ਅਤੇ ਉਹ ਮੈਨੂੰ ਕਹਿੰਦੇ ਵੀ ਐਂ ਕਰਕੇ ਜੀ ਅਸੀਂ ਮਤਲਬ ਜਾਇਆ ਏ ਬਹੁਤ ਦੂਰ ਦੂਰ ਤੱਕ, ਅਤੇ ਸਾਨੂੰ ਡਾਕਟਰ ਕਹਿੰਦੇ ਨੇ ਵੀ ਇਹਦਾ ਆਪਰੇਟ ਕਰਾ ਲਓ, ਵੀ ਅਸੀਂ ਆਪਰੇਟ ਕਰਾਉਣ ਤੋਂ ਡਰਦੇ ਹਾਂ ਜੀ, ਵੀ ਤੁਸੀਂ ਇਹਦਾ ਕੋਈ ਮਸਲਾ ਹੱਲ ਕਰੋ। ਮੈਂ ਜੀ ਉਹਨਾਂ ਨੂੰ ਸਵੇਰੇ ਖਾਲੀ ਪੇਟ ਇੱਕ ਚਮਚ ਛਿਲਕਾ ਇਸਬਗੋਲ ਦਾ, ਬਾਕੀ ਕੁਝ ਹੋਰ ਦਵਾਈਆਂ ਨਾਰੀਅਲ ਪਾਣੀ ਨਾਲ ਦਿੱਤੀਆਂ। ਪੰਦਰਾਂ ਦਿਨਾਂ ਬਾਅਦ ਉਹ ਮੁੰਡੇ ਦੀ ਸਿਹਤ ਦੇ ਵਿੱਚ ਤੀਹ ਪਰਸੈਂਟ ਸੁਧਾਰ ਹੋ ਗਿਆ। ਉਸ ਤੋਂ ਬਾਅਦ ਲਗਾਤਾਰ ਛੇ ਮਹੀਨੇ ਉਹਦੀ ਦਵਾਈ ਚੱਲੀ, ਔਰ ਜਦੋਂ ਦਵਾਈ ਲੈਣ ਆਇਆ ਸੀ ਮੇਰੇ ਕੋਲੇ, ਉਹਦਾ weight ਕਰਕੇ ਲਿਆਏ ਸੀ, ਸਿਰਫ ਸਤਾਈ ਅਠਾਈ ਕਿਲੋ weight ਰਹਿ ਗਿਆ ਸੀ। ਔਰ ਅੱਜ ਤੁਸੀਂ ਗੱਲ ਕਰ ਲਿਓ, ਮੈਂ ਤੁਹਾਨੂੰ ਨੰਬਰ ਦੇ ਦੂੰਗਾ, ਉਸ ਬੰਦੇ ਦਾ weight ਪਚੱਤਰ ਕਿਲੋ ਹੈ। ਔਰ ਬਿਲਕੁਲ ਉਹ ਮਤਲਬ ਪਹਿਲਾਂ ਵੀ ਉਹ ਬੰਦਾ ਵਧੀਆ ਮਤਲਬ ਐਕਸਰਸਾਈਜ਼ ਵਗੈਰਾ ਕਰਦਾ ਸੀ, ਪਰ ਉਹਦੇ ਸਮੱਸਿਆ ਕਿੱਥੋਂ ਆਈ? ਉਹਨੇ ਪ੍ਰੋਟੀਨ ਵਗੈਰਾ ਓਵਰਡੋਜ਼ ਲੈ ਲਈ। ਉਹ ਪ੍ਰੋਟੀਨ ਵੀ ਕਈ ਵਾਰੀ ਓਵਰਡੋਜ਼ ਜਦੋਂ ਆਪਾਂ ਲੈ ਲੈਂਦੇ ਹਾਂ ਨਾ ਤਾਂ ਸਮੱਸਿਆ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦਾ, ਕੋਈ ਜ਼ਖਮ ਹੋ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਉਹਨੇ ਐਕਸਰਸਾਈਜ਼ ਸ਼ੁਰੂ ਕਰਤੀ ਅਤੇ ਹੁਣ ਬਿਲਕੁਲ ਬੰਦਾ ਤੰਦਰੁਸਤ ਹੈ। ਹੁਣ ਆਪਦੇ ਪੇਸ਼ੈਂਟਾਂ ਨੂੰ ਹੋਰ ਨੂੰ ਵੀ ਮੇਰੇ ਕੋਲੇ ਉਹ ਲੈ ਕੇ ਆਉਂਦਾ, ਮਤਲਬ ਕਈ ਪੇਸ਼ੈਂਟ ਉਹਨੇ ਬੰਦੇ ਨੇ ਭੇਜਤੇ।
ਜੀ।
ਮਤਲਬ ਇੱਕ ਪਰਮਾਤਮਾ ਨੇ ਜਾਨ ਹੀ ਬਚਾਤੀ, ਜਾਂ ਆਪਾਂ ਇਹ ਕਹਿ ਲਈਏ ਵੀ ਇਸਬਗੋਲ ਦੇ ਛਿਲਕੇ ਨੇ ਜਾਨ ਹੀ ਬਚਾਤੀ।
ਹੂੰ।
ਠੀਕ ਹੈ ਜੀ, ਇੰਨੀ ਜ਼ਿਆਦਾ ਇਹਦੇ ਵਿੱਚ ਮਤਲਬ ਤਾਕਤ ਹੈ ਜਾਂ ਮਤਲਬ ਰੋਗ, ਹਾਂ, ਰੋਗ ਨੂੰ ਠੀਕ ਕਰਨ ਦੇ ਇਹਦੇ ਗੁਣ ਨੇ।
ਗੁਣ ਨੇ ਇਹਦੇ 'ਚ।
ਹਾਂ, ਹੁਣ ਤੁਸੀਂ ਗੱਲ ਕੀਤੀ ਸੀ ਕਿਹੜੇ ਕਿਹੜੇ ਰੋਗਾਂ ਦੇ ਵਿੱਚ, ਖਾਸ ਤੌਰ ਤੇ ਜਿੱਥੇ ਅੰਤੜੀਆਂ ਦੇ ਵਿੱਚ ਕੋਈ ਵੀ ਨੁਕਸ ਪੈ ਗਿਆ, ਅੰਤੜੀਆਂ ਦੇ ਵਿੱਚ ਜਿਹੜੇ ਗੁੱਡ ਬੈਕਟੀਰੀਆ ਨੇ ਉਹ ਖਤਮ ਹੋ ਜਾਂਦੇ ਨੇ। ਗੁੱਡ ਬੈਕਟੀਰੀਆ ਕਦੋਂ ਖਤਮ ਹੁੰਦੇ ਨੇ? ਜਦੋਂ ਬਹੁਤ ਜ਼ਿਆਦਾ ਆਪਾਂ ਤੇਜ਼ ਐਂਟੀਬਾਇਓਟਿਕ ਦਵਾਈਆਂ ਲੈ ਲੈਂਦੇ ਹਾਂ ਜਾਂ ਆਪਾਂ ਬਹੁਤ ਜ਼ਿਆਦਾ ਕੋਈ ਗਰਮ ਚੀਜ਼ਾਂ ਦਾ ਸੇਵਨ ਕਰ ਲੈਂਦੇ ਹਾਂ, ਤਾਂ ਆਪਣੀ ਅੰਤੜੀਆਂ ਦੀ ਜਿਹੜੀ ਮੂਵਮੈਂਟ ਹੈ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਮਤਲਬ ਜਦੋਂ ਆਪਾਂ ਫਲੱਸ਼ ਜਾਂਦੇ ਹਾਂ ਤਾਂ ਆਪਾਂ ਨੂੰ ਫਲੱਸ਼ ਜ਼ੋਰ ਲਾ ਕੇ ਆਉਂਦੀ ਹੈ, ਅਤੇ ਜਾਂ ਫਿਰ ਕਈ ਵਾਰੀ ਜ਼ਿਆਦਾ ਦਸਤ ਲੱਗ ਜਾਂਦੇ ਨੇ, ਕਿਉਂਕਿ ਅੰਤੜੀਆਂ ਦੀ ਜਿਹੜੀ ਕਿਰਿਆ ਉਹ ਬਿਲਕੁਲ ਸਹੀ ਨਹੀਂ ਹੈ।
ਖਾਧਾ ਪੀਤਾ ਸਿੱਧਾ ਲੰਘ ਜਾਂਦਾ,
ਹਾਂ, ਖਾਧਾ ਪੀਤਾ ਮਤਲਬ ਜਾਂ ਤਾਂ ਸਿੱਧਾ ਹੀ ਲੰਘ ਜੂਗਾ ਜਾਂ ਫਿਰ ਇੰਨਾ ਸਟੱਕ ਹੋ ਜੂਗਾ ਕਿ ਉਹਨੂੰ ਆਪਾਂ ਕਿੰਨੀਆਂ ਮਰਜ਼ੀ ਮਤਲਬ ਤੇਜ਼ ਤੋਂ ਤੇਜ਼ ਕਬਜ਼ ਨੂੰ ਰੋਕ ਦੂਰ ਕਰਨ ਵਾਲੀਆਂ ਔਸ਼ਧੀਆਂ ਦੇ ਦਈਏ, ਉਹਦੇ ਨਾਲ ਵੀ ਕਬਜ਼ ਨਹੀਂ ਠੀਕ ਹੁੰਦੀ। ਉਹਦੇ ਵਾਸਤੇ ਇਸਬਗੋਲ ਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਤੁਸੀਂ ਨੋਰਮਲ ਪਾਣੀ ਦੇ ਵਿੱਚ ਲੈਂ ਲੈਂਦੇ ਰਹੋ। ਅਤੇ ਜੇਕਰ ਤੁਹਾਨੂੰ ਕਬਜ਼ ਹੈ, ਕੰਸਟੀਪੇਸ਼ਨ ਹੈ, ਫਿਰ ਥੋੜ੍ਹਾ ਜਿਹਾ ਪਾਣੀ ਹਲਕਾ ਜਿਹਾ ਕੋਸਾ ਕਰ ਲਓ। ਜੇਕਰ ਤੁਹਾਨੂੰ ਵਾਰ-ਵਾਰ ਦਸਤ ਲੱਗਦੇ ਨੇ, ਫਿਰ ਤੁਸੀਂ ਤਾਜ਼ੇ ਪਾਣੀ ਨਾਲ ਲੈ ਲਓ, ਠੀਕ ਹੈ ਜੀ। ਦੂਜਾ ਨੰਬਰ ਹੈ ਜਿਨ੍ਹਾਂ ਨੂੰ ਅਤਿਸਾਰ ਰੋਗ ਕਹਿੰਦੇ ਨੇ ਇੱਕ, ਮਤਲਬ ਸੰਗਰੈਣੀ ਵੀ ਕਹਿ ਲਓ ਅਤੇ ਆਪਾਂ ਆਈ ਬੀ ਐਸ ਵੀ ਕਹਿ ਲਓ, ਜਿਨ੍ਹਾਂ ਨੂੰ ਪਤਲੇ ਦਸਤ ਲੱਗਦੇ ਨੇ, ਵਾਰ-ਵਾਰ ਦਸਤ ਲੱਗਦੇ ਨੇ, ਉਹ ਇਹਨੂੰ ਇੱਕ ਚਮਚ ਸਵੇਰੇ ਕੱਚੀ ਲੱਸੀ ਦੇ ਵਿੱਚ ਪਾ ਕੇ ਜਾਂ ਆਪਣੀ ਦਹੀਂ ਦੇ ਵਿੱਚ ਪਾ ਕੇ ਸਵੇਰੇ ਖਾਲੀ ਪੇਟ ਲੈ ਲੈਣਾ ਅਤੇ ਇੱਕ ਚਮਚ ਸ਼ਾਮ ਨੂੰ ਲੈ ਲੈਣਾ। ਅਤੇ ਜਿਨ੍ਹਾਂ ਨੂੰ ਰੋਗ ਪੁਰਾਣਾ ਹੈ ਉਹ ਇਹਦੇ ਨਾਲ ਇੰਦਰ ਜੌਂ, ਮਿੱਠੇ ਇੰਦਰ ਜੌਂ ਮਿਲ ਜਾਂਦੇ ਨੇ ਪੰਸਾਰ ਸਟੋਰ ਤੋਂ, ਉਹ ਪਾ ਸਕਦੇ ਨੇ। ਜਾਂ ਅੱਧੀ ਭੁੰਨੀ ਕੱਚੀ ਸੌਂਫ, ਅੱਧੀ ਭੁੰਨੀ ਕੱਚੀ ਜਿਵੇਂ ਆਪਾਂ ਸੌਂਫ ਲੈ ਲਈ, ਹਾਂ, ਉਹਨੂੰ ਥੋੜ੍ਹਾ ਥੋੜ੍ਹਾ ਤਵੇ 'ਤੇ ਰੋਸਟ ਕਰ ਲਿਆ, ਅੱਧੀ ਤਾਂ ਉਹ ਰਲਾ ਲਈ, ਅੱਧੀ ਬਿਨਾਂ ਭੁੰਨੀ ਰੱਖ ਲਈ।
ਸੌਂਫ।
ਜਾਣੀ ਸੌ ਗ੍ਰਾਮ ਇਸਬਗੋਲ ਦਾ ਛਿਲਕਾ ਹੈ, ਸੌ ਗ੍ਰਾਮ ਹੀ ਇਹਦੇ ਵਿੱਚ ਆਪਾਂ ਕੱਚੀ ਭੁੰਨੀ ਸੌਂਫ ਪਾ ਲਓ, ਦੋ ਸੌ ਗ੍ਰਾਮ ਹੋ ਗਿਆ ਇਹ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ, ਜਿਨ੍ਹਾਂ ਨੂੰ ਵਾਰ-ਵਾਰ ਦਸਤ ਲੱਗਦੇ ਨੇ। ਅਤੇ ਜਿਨ੍ਹਾਂ ਨੂੰ ਮਤਲਬ ਜਿਵੇਂ ਆਪਾਂ ਗੱਲ ਕੀਤੀ ਸੀ ਪੇਸ਼ੈਂਟ ਦੀ ਹੁਣੇ, ਪੈਪਟਿਕ ਅਲਸਰ ਦੀ ਸਮੱਸਿਆ, ਮਤਲਬ ਫੂਡ ਪਾਈਪ ਦੇ ਵਿੱਚ ਜ਼ਖਮ ਹੋ ਗਏ, ਉਹਦੇ ਵਾਸਤੇ ਤਾਂ ਇਹ ਬਹੁਤ ਹੀ ਰਾਮਬਾਣ ਹੈ। ਉਹ ਕੀ ਕਰਨ ਜੀ, ਇੱਕ ਚਮਚੇ ਦਾ ਸਵੇਰੇ ਖਾਲੀ ਪੇਟ ਕੱਚੇ ਦੁੱਧ ਦੇ ਵਿੱਚ ਲੈ ਲੈਣਾ। ਉਸ ਤੋਂ ਬਾਅਦ ਕੁਝ ਦਿਨ ਉਹਨਾਂ ਦਾ ਖਾਣਾ ਬੰਦ ਕਰਾਉਣਾ ਪਊਗਾ, ਕਿਉਂਕਿ ਉਹਨਾਂ ਦੇ ਅੰਦਰ ਪਹਿਲਾਂ ਹੀ ਜ਼ਖਮ ਨੇ। ਜਦੋਂ ਖਾਣਾ ਆਪਾਂ ਦੇਵਾਂਗੇ ਉਹਨਾਂ ਨੂੰ ਤਾਂ ਉਹਨਾਂ ਦੇ ਫੂਡ ਪਾਈਪ ਦੇ ਵਿੱਚ ਹੋਰ ਜ਼ਿਆਦਾ ਜ਼ਖਮ ਹੋ ਜਾਣਗੇ। ਤਾਂ ਉਹਨਾਂ ਨੂੰ ਨਾਰੀਅਲ ਪਾਣੀ, ਕੱਚੀ ਲੱਸੀ, ਜੂਸ ਵਗੈਰਾ ਹੋ ਗਿਆ। ਜੂਸ ਵੀ ਜਿਵੇਂ ਆਪਾਂ ਮਸੰਮੀ ਦਾ ਦਿੰਦੇ ਹਾਂ ਨਾ, ਉਹ ਵੀ ਜ਼ਖਮ ਕਰ ਦਿੰਦਾ। ਅਤੇ ਉਹਨਾਂ ਦਾ ਖਾਣ ਪੀਣ ਥੋੜ੍ਹਾ ਜਿਹਾ ਸਹੀ ਕੀਤਾ ਜਾਵੇ ਤਾਂ ਉਹਨਾਂ ਦਾ ਪੈਪਟਿਕ ਅਲਸਰ ਦਾ ਜਿਹੜਾ ਆਪਰੇਸ਼ਨ ਕਰਾਉਣ ਦੀ ਲੋੜ, ਛੱਲਾ ਨਹੀਂ ਪਾ ਦਿੰਦੇ ਨੇ, ਕਹਿੰਦੇ ਨੇ ਛੱਲਾ ਪਊਗਾ ਜੀ ਤੁਹਾਡੇ ਅਤੇ ਖਾਣ ਪੀਣ ਵਾਲੀ ਨਾੜੀ ਦੇ ਵਿੱਚ ਜ਼ਖਮ ਹੈ, ਉਹ ਛੱਲਾ ਮਤਲਬ ਪਾਉਣ ਦੀ ਬਚਤ ਰਹਿ ਜਾਂਦੀ ਹੈ ਇਹਦੇ ਨਾਲ, ਇਸਬਗੋਲ ਦੇ ਛਿਲਕੇ ਨਾਲ ਠੀਕ ਹੋ ਜਾਂਦਾ। ਅਤੇ ਹੋਰ ਵੀ ਬਹੁਤ ਸਾਰੇ ਰੋਗਾਂ 'ਤੇ ਕੰਮ ਕਰਦਾ। ਮੈਂ ਕਹਿੰਦਾ ਜੇ ਤੁਸੀਂ ਘੰਟੇ ਦੀ ਵੀਡੀਓ ਬਣਾਓ ਤਾਂ ਇੱਕ ਘੰਟੇ 'ਚ ਵੀ ਇਹ ਪੂਰੀ ਨਹੀਂ ਆਉਣੀ ਆਪਣੇ ਤੋਂ। ਮੇਨ ਮੇਨ ਰੋਗਾਂ ਬਾਰੇ ਤੁਸੀਂ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਉਹ ਪੁੱਛ ਸਕਦੇ ਹੋ ਮੈਥੋਂ, ਕੋਈ ਨਹੀਂ, ਆਪਣੇ ਕੋਲ ਪੰਜ ਦਸ ਮਿੰਟ ਦਾ ਬਣਾਓ ਵੀਡੀਓ ਵਧੀਆ।
ਨਹੀਂ ਨਹੀਂ, ਜ਼ਰੂਰੀ ਹੈ ਜੀ, ਕਿਉਂਕਿ ਇੱਕ ਜਿਹੜੀ ਆਪਾਂ ਨੇ ਲੋਕਾਂ ਦੇ ਵਿੱਚ ਗੱਲ ਸਮਝੀ ਨਾ ਕਮੈਂਟਾਂ ਤੋਂ ਵੀ ਇਹਦੀ ਜ਼ਰੂਰਤ ਹੈ, ਫਿਰ ਮੈਂ ਫਿਰ ਤਾਂ ਹੀ ਸਮਝਿਆ ਵੀ ਮੈਂ ਤੁਹਾਡੇ ਕੋਲੇ ਆਵਾਂ ਤੇ ਤੋਂ ਇਹ ਗੱਲਾਂ ਆਪਾਂ ਉਹ ਸਾਰੀਆਂ ਸਾਂਝੀਆਂ ਕਰੀਏ।
ਹਾਂ, ਹਾਂਜੀ ਹਾਂਜੀ ਹਾਂਜੀ, ਜ਼ਰੂਰਤ ਹੈ, ਸਾਂਝੀਆਂ ਕਰੀਏ।
ਤੇ ਇੱਕ ਇਹ ਹੈ ਵੀ ਜਿਵੇਂ ਤੁਸੀਂ ਦੱਸਿਆ ਕਿ ਦੋ ਟਾਈਮ ਲੈਣਾ, ਇੱਕ ਤਾਂ ਖਾਲੀ ਪੇਟ ਤਾਂ ਤੁਸੀਂ ਦੱਸਤਾ ਜਿਹਨਾਂ ਨੂੰ ਸੰਗਰਹਿਣੀ ਹੈ, ਪਰ ਜਿਹੜੇ ਦੂਜਾ ਲੈਣਾ ਦੋ ਟਾਈਮ ਆ, ਉਹ ਰੋਟੀ ਤੋਂ ਬਾਅਦ ਲੈਣਾ ਪਹਿਲਾਂ ਲੈਣਾ?
ਹਾਂਜੀ ਹਾਂਜੀ, ਸੰਗਰਹਿਣੀ ਹੈ। ਹਾਂਜੀ, ਉਹ ਰੋਟੀ ਤੋਂ ਪਹਿਲਾਂ ਲੈਣਾ ਜੀ, ਰੋਟੀ ਤੋਂ ਪਹਿਲਾਂ ਸਵੇਰੇ, ਰੋਟੀ ਤੋਂ ਪਹਿਲਾਂ ਸ਼ਾਮ ਨੂੰ।
ਤੇ ਪਾਣੀ ਨਾਲ ਵੀ ਲੈ ਸਕਦੇ ਨੇ। ਮਤਲਬ ਜਿਨ੍ਹਾਂ ਨੂੰ ਤਾਂ ਦਸਤ ਲੱਗਦੇ ਨੇ ਵਾਰ-ਵਾਰ, ਉਹ ਤਾਂ ਇਹਨੂੰ ਨੋਰਮਲ ਪਾਣੀ ਨਾਲ ਲਓ ਜਾਂ ਠੰਡੇ ਦੁੱਧ ਨਾਲ ਲਓ। ਜਿਨ੍ਹਾਂ ਨੂੰ ਕੰਸਟੀਪੇਸ਼ਨ ਰਹਿੰਦੀ ਹੈ, ਉਹ ਹਲਕਾ ਜਿਹਾ ਪਾਣੀ ਨੂੰ ਕੋਸਾ ਕਰ ਲਓ, ਤੇ ਜੇ ਜ਼ਿਆਦਾ ਕਬਜ਼ ਰਹਿੰਦੀ ਹੈ ਤਾਂ ਸ਼ਾਮ ਨੂੰ ਕੋਸੇ ਦੁੱਧ ਨਾਲ ਵੀ ਲੈ ਸਕਦੇ ਹੋ ਪੈਣ ਲੱਗੇ, ਜਾਂ ਕੋਸੇ ਪਾਣੀ ਨਾਲ ਲੈ ਲਓ। ਜਾਣੀ ਜੇ ਤਾਂ ਆਪਾਂ ਪਾਣੀ ਗਰਮ ਕਰਾਂਗੇ ਜਾਂ ਦੁੱਧ ਗਰਮ ਕਰਾਂਗੇ ਤਾਂ ਤਾਂ ਇਹਦੇ ਬਰੇਚਕ ਗੁਣ ਪੈਦਾ ਹੋ ਜਾਣਗੇ। ਬਰੇਚਕ ਨੂੰ ਮੈਂ ਇੱਕ ਵਾਰੀ ਫੇਰ ਡਿਫਾਈਨ ਕਰ ਦਿੰਦਾ ਵੀ ਅੰਦਰੋਂ ਟੌਕਸਿਨ ਕੱਢਣਾ, ਠੀਕ ਹੈ ਜੀ, ਉੱਥੇ ਤਾਂ ਬਰੇਚਣ ਕੰਮ ਕਰੂਗਾ ਇਹ। ਤੇ ਜਦੋਂ ਹਾਂ, ਕਬਜ਼ ਖੋਲ੍ਹਣੀ ਸੌਖੇ ਸ਼ਬਦਾਂ ਦੇ ਵਿੱਚ।
ਕਬਜ਼ ਖੋਲ੍ਹਣੀ।
ਜਦੋਂ ਆਪਾਂ ਨੇ ਮਤਲਬ ਕੋਈ ਸਤੰਭਕ ਗੁਣ ਇਹਦੇ ਪੈਦਾ ਕਰਨੇ ਨੇ, ਜਿਵੇਂ ਨਕਸੀਰ ਫੁੱਟਦੀ ਹੋਵੇ, ਉਹਦੇ ਵਿੱਚ ਇਹਦਾ ਸਰਬਤ ਬਣਾ ਕੇ ਦਿੱਤਾ ਜਾਵੇ, ਜਾਣੀ ਇੱਕ ਚਮਚ ਇਹ ਆਪਣਾ ਪਾ ਲਓ ਛਿਲਕਾ ਇਸਬਗੋਲ, ਇੱਕ ਚਮਚ ਮਿਸ਼ਰੀ ਪਾ ਲਓ, ਅੱਧਾ ਘੰਟਾ ਉਹਨੂੰ ਚੰਗੀ ਤਰ੍ਹਾਂ ਫੈਂਟ ਲਓ, ਉਹ ਪਾਣੀ ਨੂੰ ਪੁਣ ਕੇ ਪੀਤਾ ਜਾਵੇ, ਠੀਕ ਹੈ ਜੀ। ਉਹਦਾ ਜਿਹੜਾ ਛਿਲਕੇ ਦਾ ਗੁੱਦਾ ਹੁੰਦਾ ਉਹ ਬਾਹਰ ਕੱਢ ਦਿੱਤਾ ਜਾਵੇ, ਉਹ ਪਾਣੀ ਨੂੰ ਪੁਣ ਕੇ ਪੀਤਾ ਜਾਵੇ ਤਾਂ ਨਕਸੀਰ ਫੁੱਟਣੋਂ ਹਟ ਜਾਂਦੀ ਹੈ। ਦੂਜਾ ਨੰਬਰ, ਜੇਕਰ ਪੁੜਪੜੀਆਂ 'ਤੇ ਮਲ ਲਿਆ ਜਾਵੇ ਇੱਥੇ ਇਹਦਾ ਲੇਪ ਬਣਾ ਕੇ, ਤਾਂ ਵੀ ਨਕਸੀਰ ਫੁੱਟਣੋਂ ਹਟ ਜਾਂਦੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਉਹ ਪਿਆਜ਼ ਦੇ ਰਸ ਦੇ ਵਿੱਚ ਛਿਲਕਾ ਇਸਬਗੋਲ ਥੋੜ੍ਹਾ ਜਿਹਾ ਪਾ ਕੇ ਪਿਆਜ਼ ਦੇ ਰਸ ਦੇ ਵਿੱਚ ਕੰਨਾਂ ਦੇ ਵਿੱਚ ਪਾ ਸਕਦੇ ਨੇ, ਉਹਨਾਂ ਦੇ ਕੰਨਾਂ ਦੇ ਜ਼ਖਮ ਵੀ ਇਹਦੇ ਨਾਲ ਠੀਕ ਹੋ ਸਕਦੇ ਨੇ। ਠੀਕ ਹੈ ਜੀ।
ਜੀ।
ਹਾਂ,
ਤੇ ਇੱਕ ਜਿਵੇਂ ਬਹੁਤ ਸਾਰੇ ਨੇ ਖਾਂਦੇ ਨੇ, ਖਾਣਾ ਸ਼ੁਰੂ ਕਰਤਾ, ਲੰਬੇ ਟਾਈਮ ਤੋਂ ਖਾ ਰਹੇ ਆ, ਇਹਨੂੰ ਆਪਾਂ ਲਗਾਤਾਰ ਕਿੰਨੇ ਦਿਨ ਖਾ ਸਕਦੇ ਹਾਂ ਤੇ ਕਿੰਨੇ ਦਿਨ ਦਾ ਗੈਪ ਦੇ ਕੇ ਦੁਬਾਰਾ ਖਾ ਸਕਦੇ ਹਾਂ?
ਹਾਂਜੀ ਹਾਂਜੀ
ਕਿਉਂਕਿ ਬਹੁਤ ਸੋ- ਬਹੁਤ ਬਹੁਤ ਸਾਰੇ ਲੋਕ ਨੇ ਇਹਨੂੰ ਫੂਡ ਦੀ ਤਰ੍ਹਾਂ ਵਰਤਣਾ ਸ਼ੁਰੂ ਕਰ ਦਿੰਦੇ ਨੇ।
ਬਿਲਕੁਲ ਵੀਰ ਜੀ, ਇਹਨੂੰ ਲਗਾਤਾਰ ਲੈ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਪਰ ਇੱਕ ਚੀਜ਼ ਦਾ ਧਿਆਨ ਰੱਖੋ, ਜਿਹੜੇ ਬੰਦਿਆਂ ਦੀ ਅਗਨੀ ਮੰਦ ਹੈ, ayurveda ਦੇ ਵਿੱਚ ਅਗਨੀ ਮੰਦ ਕਿਹਾ ਗਿਆ, ਜਿਨ੍ਹਾਂ ਦੇ ਮਤਲਬ ਰਸ ਘੱਟ ਬਣਦੇ ਨੇ ਅੰਦਰ, ਜਾਣੀ ਉਹ ਇਹਨੂੰ ਮਤਲਬ ਐਕਸੈਪਟ ਨਹੀਂ ਕਰ ਸਕਦੇ, ਉਹਨਾਂ ਦੀ ਅਗਨੀ ਹੋਰ ਮੰਦ ਹੋਊਗੀ, ਜਾਣੀ ਭੁੱਖ ਘਟੂਗੀ। ਕਹਿਣ ਦਾ ਮਤਲਬ ਇਹ ਭੁੱਖ, ਜਿਵੇਂ ਜਿਨ੍ਹਾਂ ਨੂੰ ਅਗਨੀ ਮੰਦ ਦੀ ਸਮੱਸਿਆ ਨਾ, ਉਹਨਾਂ ਨੂੰ ਨੁਕਸਾਨ ਕਰੂਗਾ, ਫਾਇਦਾ ਨਹੀਂ ਕਰਦਾ, ਠੀਕ ਹੈ। ਹੋਰ ਜਿਹੜਾ ਵੀ ਰੋਗੀ ਇਹਨੂੰ ਲੈ ਸਕਦਾ, ਕੋਈ ਨੁਕਸਾਨ ਨਹੀਂ ਹੈ। ਇਹਦੀ ਤਸੀਰ ਹੈ ਜਿਹੜੀ ਉਹ ਠੰਡੀ ਹੁੰਦੀ ਹੈ। ਜਿਵੇਂ ਆਪਾਂ ਕਹਿੰਦੇ ਨੇ ਬਾਤ ਪਿੱਤ ਕਫ ਵਾਲੇ ਨੂੰ ਵੀ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਤੇ ਕਫ ਦੇ ਰੋਗੀ ਨੂੰ ਥੋੜ੍ਹਾ ਜਿਹਾ ਬਚ ਕੇ ਰਹਿਣ ਲੈਣਾ ਚਾਹੀਦਾ, ਜਿਨ੍ਹਾਂ ਨੂੰ ਨਜ਼ਲਾ ਜ਼ੁਕਾਮ ਰਹਿੰਦਾ ਉਹ ਥੋੜ੍ਹਾ ਜਿਹਾ ਬਚਾ ਰੱਖਣ, ਕਿਉਂਕਿ ਠੰਡੇ ਠੁੰਡੇ ਪਾਣੀ 'ਚ ਪਾ ਕੇ ਜਦੋਂ ਆਪਾਂ ਅਨੁਪਾਨ ਠੰਡੇ ਪਾਣੀ ਦਾ ਲੈਂਦੇ ਹਾਂ ਤਾਂ ਥੋੜ੍ਹੀ ਦਿੱਕਤ ਕਰ ਸਕਦਾ। ਬਾਕੀ ਪਿੱਤ ਵਾਲੇ ਅਤੇ ਬਾਤ ਵਾਲੇ ਇਹਨੂੰ ਜਿਵੇਂ ਮਰਜ਼ੀ ਲੈ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਕਈਆਂ ਦੇ ਗੋਡੇ ਵਗੈਰਾ ਦੁਖਦੇ ਹੁੰਦੇ ਨੇ ਜੀ।
ਗੋਡਿਆਂ 'ਤੇ ਇਹਦਾ ਲੇਪ ਕਰੋ, ਗੋਡਿਆਂ ਵਾਸਤੇ ਬਹੁਤ ਵਧੀਆ ਕੰਮ ਕਰਦਾ। ਜਿਵੇਂ ਆਪਾਂ ਇਹਨੂੰ ਆਪਣਾ ਬਦਾਮ ਰੋਗਨ 'ਚ ਪਾ ਕੇ ਜਾਂ ਕਿਸੇ ਮਹਾਨਾਰਾਇਣ ਤੇਲ ਦੇ ਵਿੱਚ ਪਾ ਕੇ ਇਹਦੀ ਆਪਾਂ ਮੱਲਮ ਜਿਹੀ ਬਣਾ ਲਓ ਅਤੇ ਗੋਡਿਆਂ 'ਤੇ ਆਪਾਂ ਮਤਲਬ ਪੱਟੀਆਂ ਜਿਹੀਆਂ ਬਣਾ ਕੇ ਬੰਨ੍ਹ ਲਓ, ਤਾਂ ਦੋ ਚਾਰ ਦਿਨਾਂ ਦੇ ਵਿੱਚ ਗੋਡਿਆਂ ਦਾ ਜਿਹੜਾ ਦਰਦ ਹੈ ਉਹ ਇਹਦੇ ਨਾਲ ਠੀਕ ਹੋਣ ਲੱਗ ਜਾਂਦਾ, ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਂਦਾ। ਪਰ ਨਾਲ ਕੁਛ ਖਾਣ ਵਾਲੀਆਂ ਦਵਾਈਆਂ ਵੀ ਲੈਣੀਆਂ ਪੈਂਦੀਆਂ ਨੇ, ਜਿਵੇਂ ਮੰਨ ਲਓ ਕਿਸੇ ਦੇ ਅੰਦਰ ਬਾਤ ਵਧੀ ਹੋਈ ਹੈ ਤਾਂ ਉਹਨਾਂ ਨੂੰ ਮਹਾਯੋਗਰਾਜ ਗੁੱਗਲ, ਉਹ ਫਿਰ ਵੈਦ ਤੁਹਾਨੂੰ ਦੱਸ ਸਕਦਾ, ਠੀਕ ਹੈ ਜੀ। ਜੇ ਕੋਈ ਕਹੇ ਵੀ ਗੋਡੇ ਇਕੱਲੇ ਇਹਦੇ ਨਾਲ ਹਟ ਜਾਣਗੇ, ਇਕੱਲੇ ਇਹਦੇ ਨਾਲ ਨਹੀਂ, ਪਰ ਇਹ ਰਾਹਤ ਦੇ ਸਕਦਾ ਇੱਕ।
ਹੂੰ। ਅੱਛਾ, ਜਿਵੇਂ ਤੁਸੀਂ ਕਿਹਾ ਵੀ ਜਿਨ੍ਹਾਂ ਦਾ ਹਾਜ਼ਮਾ ਠੀਕ ਨਹੀਂ, ਚੀਜ਼ ਨਹੀਂ ਸਹੀ ਪਚ ਰਹੀ, ਤੇ ਉਹਨਾਂ ਨੂੰ ਫਿਰ ਇਹਦੇ ਨਾਲ ਕੋਈ ਹੋਰ ਚੀਜ਼ ਦੇਣੀ ਪੈਂਦੀ ਹੈ ਜੀ?
ਹਾਂਜੀ ਹਾਂਜੀ ਹਾਂਜੀ। ਜਿਵੇਂ ਕਿਸੇ ਦਾ ਕਿਸੇ ਨੂੰ ਮਤਲਬ ਆਪਾਂ ਕਹਿ ਦਈਏ ਵੀ ਆਈ ਬੀ ਐਸ ਦੀ ਪ੍ਰੋਬਲਮ ਹੈ, ਸੰਗ੍ਰਹਿਣੀ ਹੈ, ਠੀਕ ਹੈ ਜੀ, ਉਹ ਇਹਦੇ ਨਾਲ ਕੂੜਾ ਛਾਲ ਮਿਲਾ ਕੇ ਲੈ ਸਕਦੇ ਨੇ ਜਾਂ ਇੰਦਰਜੌਂ ਮਿਲਾ ਕੇ ਲੈ ਸਕਦੇ ਨੇ। ਜਿਨ੍ਹਾਂ ਨੂੰ ਕੰਸਟੀਪੇਸ਼ਨ ਦੀ ਸਮੱਸਿਆ ਹੈ ਉਹ ਇਹਦੇ ਨਾਲ ਛੋਟੇ ਹਰੜ ਦਾ ਪਾਊਡਰ ਮਿਲਾ ਕੇ ਲੈ ਸਕਦੇ ਨੇ। ਅਤੇ ਜਾਂ ਫਿਰ ਜਿਨ੍ਹਾਂ ਨੂੰ ਮਤਲਬ ਜ਼ਿਆਦਾ ਕੰਸਟੀਪੇਸ਼ਨ ਹੈ ਉਹ ਥੋੜ੍ਹੀ ਜਿਹੀ ਜਿਵੇਂ ਪੰਜਾਹ ਗ੍ਰਾਮ ਛਿਲਕਾ ਇਸਬਗੋਲ ਦਾ ਹੋ ਗਿਆ, ਪੰਜਾਹ ਗ੍ਰਾਮ ਆਪਣਾ ਵੀਹ ਗ੍ਰਾਮ ਸਰਨਾ ਪੱਤੀ ਹੋ ਗਈ, ਦਸ ਕੁ ਗ੍ਰਾਮ ਛੋਟੀ ਹਰੜ ਹੋ ਗਈ। ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਆ, ਦਸ ਕੁ ਗ੍ਰਾਮ ਮਲੱਠੀ ਪਾ ਲਓ, ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਬਣਾ ਕੇ ਰੱਖ ਲਓ। ਅੱਧਾ ਚਮਚ ਸ਼ਾਮ ਨੂੰ ਪੈਣ ਲੱਗੇ ਕੋਸੇ ਦੁੱਧ ਨਾਲ ਜਾਂ ਕੋਸੇ ਪਾਣੀ ਨਾਲ ਲੈ ਲਓ, ਸਵੇਰ ਨੂੰ ਫਲੱਸ਼ ਬਿਲਕੁਲ ਖੁੱਲ੍ਹ ਕੇ ਆਊਗਾ। ਅੱਛਾ, ਇਹਦਾ ਵੱਡਾ ਗੁਣ ਹੈ ਜਿਹੜਾ ਸਭ ਤੋਂ ਵੱਧ ਆਪਾਂ ਨੇ ਗੱਲ ਕਰਨ ਦੀ ਜ਼ਰੂਰਤ ਹੈ। ਜਿਵੇਂ ਸਤੀਸ਼ ਜੀ ਨੇ ਕਿਹਾ ਵੀ ਦੋ ਤਿੰਨ ਪੇਸ਼ੈਂਟ ਇਹਦੇ ਨਾਲ ਠੀਕ ਹੋਏ, ਉਹ ਠੀਕ ਹੋਣ ਦਾ ਕਾਰਨ ਪਤਾ ਕੀ ਹੈ? ਜਿਵੇਂ ਅੰਦਰ ਕੋਈ ਆਪਣੇ ਜ਼ਖਮ ਹੋ ਗਿਆ ਅੰਤੜੀ ਦੇ ਵਿੱਚ, ਅੰਤ ਉੱਥੇ ਉਸ ਜ਼ਖਮ 'ਤੇ ਇਹਨੇ ਪਲਾਸਟਰ ਦਾ ਕੰਮ ਕਰਨਾ ਹੈ, ਜਾਣੀ ਉਹਨੂੰ ਇਸ ਤਰੀਕੇ ਨਾਲ ਹੀਲ ਕਰਨਾ ਹੈ ਜ਼ਖਮ ਨੂੰ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਪਲਾਸਟਰ ਬਣ ਗਿਆ, ਠੀਕ ਹੈ ਜੀ। ਅੱਛਾ, ਜਿਹੜਾ ਆਪਣੇ ਕੋਈ ਕੀਟਾਣੂਜਨਕ ਰੋਗ ਹੈ ਅੰਦਰ, ਜਿਵੇਂ ਆਪਾਂ ਕਹਿ ਦਈਏ ਸੰਗ੍ਰਹਿਣੀ ਜਾਂ ਆਈ ਬੀ ਐਸ ਦੀ ਪ੍ਰੋਬਲਮ ਜਾਂ ਪ੍ਰਵਾਹਿਕਾ ਕਹਿੰਦੇ ਨੇ ayurveda ਦੇ ਵਿੱਚ, ਵਾਰ-ਵਾਰ ਦਸਤ ਲੱਗਣੇ, ਠੀਕ ਹੈ ਜੀ। ਅਤੇ ਉਹਨਾਂ ਸਮੱਸਿਆਵਾਂ ਦੇ ਵਿੱਚ ਇਹ ਜਿਹੜੇ ਆਪਣੇ ਅੰਦਰ ਕੀਟਾਣੂ ਹੁੰਦੇ ਨੇ ਨਾ ਇਹਨਾਂ ਰੋਗਾਂ ਨੂੰ ਪੈਦਾ ਕਰਨ ਵਾਲੇ, ਉਹ ਕੀਟਾਣੂਆਂ ਨੂੰ ਇਹ ਫਲੱਸ਼ ਰਾਹੀਂ ਬਾਹਰ ਕੱਢ ਦਿੰਦਾ। ਇਹਦਾ ਨੁਕਸਾਨ ਕੋਈ ਨਹੀਂ, ਚਾਹੇ ਲੰਮਾ ਟਾਈਮ ਤੁਸੀਂ ਸਾਲ ਚਲਾ ਲਓ, ਪਰ ਜਿਨ੍ਹਾਂ ਨੂੰ ਭੁੱਖ ਘੱਟ ਲੱਗਦੀ ਹੈ, ਅਗਨੀ ਮੰਦ ਹੈ, ਉਹ ਇਹਨੂੰ ਨਾ ਲੈਣਾ। ਇੱਕ ਇਹਦਾ ਹੋਰ ਵੀ, ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਇਹ ਚਲੋ ਮਾਫ ਕਰਨਾ ਜੀ, ਜੇ ਮਤਲਬ ਕਿ ਭੁੱਖ ਘੱਟ ਲੱਗਦੀ ਹੈ, ਉਹ ਭੁੱਖ ਦੀ ਇਹਦੇ ਨਾਲ ਦਵਾਈ ਜਾਂ ਉਦੋਂ ਪਹਿਲਾਂ ਭੁੱਖ ਸੈੱਟ ਕਰਕੇ ਫਿਰ ਤਾਂ ਲੈ ਸਕਦਾ।
ਪਹਿਲਾਂ ਭੁੱਖ ਸੈੱਟ ਕਰ ਲਓ, ਪਹਿਲਾਂ ਭੁੱਖ ਸੈੱਟ ਕਰ ਲਓ, ਹਾਂਜੀ ਹਾਂ, ਭੁੱਖ ਸੈੱਟ ਕਰ ਲਓ, ਉਸ ਤੋਂ ਬਾਅਦ ਤੁਸੀਂ ਇਹਨੂੰ ਸ਼ੁਰੂ ਕਰ ਦਿਓ। ਜਿਵੇਂ ਕੋਈ ਪੇਟ ਦੀ ਕੋਈ ਵੀ ਸਮੱਸਿਆ ਤਾਂ ਉਸ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਅਤੇ ਜੇਕਰ ਤੁਹਾਨੂੰ ਆਪਣਾ ਜਿਵੇਂ ਆਪਾਂ ਕਹਿ ਦਈਏ ਵੀ ਕੰਸਟੀਪੇਸ਼ਨ ਦੀ ਸਮੱਸਿਆ, ਤਾਂ ਤੁਸੀਂ ਕੋਸੇ ਪਾਣੀ ਨਾਲ ਜਾਂ ਕੋਸੇ ਦੁੱਧ ਨਾਲ ਲਓ। ਜੇਕਰ ਤੁਹਾਨੂੰ ਵਾਰ-ਵਾਰ ਦਸਤ ਲੱਗਦੇ ਨੇ ਤਾਂ ਤੁਸੀਂ ਇਹਨੂੰ ਆਪਣਾ ਠੰਡੇ ਦੁੱਧ ਨਾਲ ਵੀ ਲੈ ਸਕਦੇ ਹੋ, ਠੰਡੇ ਪਾਣੀ ਨਾਲ ਵੀ ਲੈ ਸਕਦੇ ਹੋ, ਦਹੀਂ 'ਚ ਪਾ ਕੇ ਵੀ ਲੈ ਸਕਦੇ ਹੋ। ਦੂਜਾ ਨੰਬਰ, ਜਿਨ੍ਹਾਂ ਨੂੰ ਸੁਪਨ ਦੋਸ਼ ਦੀ ਸਮੱਸਿਆ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਆਪਣੇ ਨੌਜਵਾਨ ਇਸ ਚੀਜ਼ ਤੋਂ ਜੂਝ ਰਹੇ ਨੇ, ਉਹ ਬਾਰਾਂ ਗ੍ਰਾਮ ਇਸਬਗੋਲ ਤਕਰੀਬਨ ਦੋ ਚਮਚ, ਠੀਕ ਹੈ ਜੀ, ਇਹਦੇ ਵਿੱਚ ਢਾਈ ਸੌ ਗ੍ਰਾਮ ਦੁੱਧ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਪਕਾ ਲਓ, ਖੀਰ ਜੀ ਬਣ ਜੂਗੀ। ਉਸ ਤੋਂ ਬਾਅਦ ਤੁਸੀਂ ਨੇ ਪੈਣ ਲੱਗੇ ਇਹ ਖੀਰ ਛਕ ਲੈਣੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਕੁਛ ਨਹੀਂ ਖਾਣਾ, ਜਾਣੀ ਰੋਟੀ ਰੂਟੀ ਖਾ ਕੇ ਬਿਲਕੁਲ ਸ਼ਾਮ ਨੂੰ ਪੈਣ ਲੱਗੇ ਲੈਣੀ ਹੈ। ਪੰਜ ਸੱਤ ਦਿਨ ਕਰੋਗੇ ਤਾਂ ਤੁਹਾਡਾ ਜਿਹੜਾ ਆਪਣਾ ਨਾਈਟ ਫਾਲ ਦੀ ਸਮੱਸਿਆ, ਆਪਣਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਸਪਨ ਦੋਸ਼, ਸੁਪਨੇ ਦੇ ਵਿੱਚ ਮਤਲਬ ਜਿਵੇਂ ਕੋਈ ਵਿਕਾਰ ਆਇਆ, ਕੋਈ ਗਲਤ ਖਿਆਲ ਆਇਆ, ਤਾਂ ਉਹ ਮਤਲਬ ਜਿਹੜਾ ਜਿਹੜੀ ਇਹ ਸਮੱਸਿਆ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦੀ।
ਹਾਂਜੀ ਹਾਂਜੀ। ਹੂੰ
ਅਤੇ ਜਿਨ੍ਹਾਂ ਦਾ ਬੀਰਜ ਪਤਲਾ ਉਹ ਇਹਦੇ ਨਾਲ ਤਾਲ ਮਖਾਨਾ ਅਤੇ ਮਿਸ਼ਰੀ ਬਰਾਬਰ ਮਾਤਰਾ 'ਚ ਮਿਕਸ ਕਰ ਲੈਣਾ।
ਜੀ।
ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਉਹ ਠੰਡੇ ਦੁੱਧ ਨਾਲ ਵੀ ਲੈ ਸਕਦੇ ਨੇ, ਗਰਮ ਦੁੱਧ ਨਾਲ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਸਿਗਰ ਪਤਨ ਦੇ ਰੋਗੀ ਜਾਂ ਜਿਨ੍ਹਾਂ ਨੂੰ ਸਮਾਂ ਘੱਟ ਲੱਗਦਾ ਹੈ, ਮਰਦਮੀ ਕਮਜ਼ੋਰੀ ਦੀ ਸਮੱਸਿਆ, ਉਹਨਾਂ ਦੀ ਪਿੱਤ ਪ੍ਰਕਿਰਤੀ ਹੁੰਦੀ ਹੈ। ਇਹਦੀ ਉਹ ਜਿਹੜੀ ਗੁਣ ਨੇ ਜਿਹੜੇ ਇਹਦੇ ਠੰਡੇ ਨੇ, ਇਸ ਕਰਕੇ ਕੋਸ਼ਿਸ਼ ਕਰੋ ਵੀ ਜਿਨ੍ਹਾਂ ਨੂੰ ਇਹ ਸਮੱਸਿਆ ਉਹ ਠੰਡੇ ਦੁੱਧ ਨਾਲ ਲੈਣ।
ਇੱਕ ਹੋਰ ਵੀ ਸੀਗਾ ਜੀ, ਕਿਸੇ ਨੇ ਕਮੈਂਟ ਕੀਤਾ ਸੀ।
ਹਾਂਜੀ ਹਾਂ, ਕਮੈਂਟ ਬਾਰੇ ਦੇਖੋ ਤੁਸੀਂ ਨੇ ਕੀ ਕੀ ਕਮੈਂਟ।
ਹਾਂ, ਕਮੈਂਟ ਦੇ ਉੱਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਕਹਿੰਦਾ ਵੀ ਇਹਨੂੰ ਜ਼ਿਆਦਾ ਵੀ ਨਹੀਂ ਲੈਣਾ ਚਾਹੀਦਾ ਕਿਉਂਕਿ ਇਹ ਠੰਡਾ ਹੈ, ਕਈ ਵਾਰੀ ਬੰਦੇ ਨੂੰ ਸੈਕਸ ਦੀ ਪ੍ਰੋਬਲਮ ਆ ਜਾਂਦੀ ਹੈ। ਇੱਦਾਂ ਦਾ ਵੀ ਹੁੰਦਾ?
ਨਹੀਂ ਨਹੀਂ ਜੀ, ਬਿਲ ਬਿਲਕੁਲ ਨਹੀਂ ਆਉਂਦੀ, ਬਿਲਕੁਲ ਨਹੀਂ ਆਉਂਦੀ। ਇਹ ਬਿਲਕੁਲ ਮਿੱਥ ਹੈ ਇੱਕ ਕਿਸਮ ਦਾ। ਇਹਦੇ ਨਾਲ ਕੋਈ ਮਤਲਬ ਇੰਨਾ ਠੰਡਾ ਨਹੀਂ ਹੈਗਾ ਇਹ ਵੀ ਬੰਦੇ ਨੂੰ ਕੋਈ, ਬਲਕਿ ਇਹਦੇ ਨਾਲ ਜਿਹੜਾ ਬੀਰਜ ਆ ਉਹ ਪੁਸ਼ਟ ਹੁੰਦਾ।
ਇਹ ਚੀਜ਼ ਨੂੰ ਮੈਂ ਬਿਲਕੁਲ ਚੈਲੰਜ ਕਰ ਸਕਦਾ, ਚਾਹੇ ਤੁਸੀਂ ਚਾਰ ਸਾਲ ਖਾ ਲਓ, ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆ ਜੇ ਤਾਂ ਤੁਸੀਂ ਮੈਨੂੰ ਕਹਿ ਦਿਓ। ਇਹ ਗੱਲ ਆਪਾਂ ਬਿਲਕੁਲ, ਮੈਂ ਪਰਤਾਈਆਂ ਹੋਈਆਂ ਚੀਜ਼ਾਂ ਗੱਲਾਂ ਕਰਦਾ ਧਰਮਾ ਜੀ, ਆਪਾਂ ਕੱਚੀ ਗੱਲ ਨਹੀਂ ਕਰਦੇ ਹੈਗੇ।
ਜੀ।
ਇਹਦੇ ਨਾਲ ਕੋਈ ਨਮਰਦੀ ਨਹੀਂ ਆਉਂਦੀ ਵੀਰੇ, ਪੇਟ ਦੀਆਂ ਸਮੱਸਿਆਵਾਂ ਵਾਲੇ ਬਿਲਕੁਲ ਇਹਨੂੰ ਲੈ ਸਕਦੇ ਨੇ।
ਜੀ, ਤੇ ਹੁਣ ਆਪਾਂ ਗੱਲ ਕਰੀਏ ਬੱਚਿਆਂ ਬਾਰੇ, ਪਰ ਪਹਿਲਾਂ ਔਰਤਾਂ ਬਾਰੇ ਗੱਲ ਕਰੀਏ ਵੀ ਔਰਤਾਂ ਵੀ ਇਹਨੂੰ ਲੈ ਸਕਦੀਆਂ ਨੇ?
ਹਾਂਜੀ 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 ਬਿਲਕੁਲ ਲੈ ਸਕਦੀਆਂ ਨੇ, ਔਰਤ ਮਰਦ ਕੋਈ ਵੀ ਲੈ ਸਕਦਾ, ਪੇਟ ਦੀ ਦਿੱਕਤ ਵਾਲਾ ਹਰ ਕੋਈ ਲੈ ਸਕਦਾ। ਅਤੇ ਹਾਂ, ਸੇਮ ਤਰੀਕਾ, ਜਿਵੇਂ ਕਬਜ਼ ਵਾਸਤੇ ਲੈਣਾ, ਥੋੜ੍ਹਾ ਜਿਹਾ ਕੋਸਾ ਹੋਵੇ, ਦੁੱਧ ਹੋਵੇ, ਪਾਣੀ ਹੋਵੇ।
ਉਹੀ ਤਰੀਕਾ ਸੇਮ?
ਅਤੇ ਮਤਲਬ ਡਾਇਰੀਆ ਡਿਸੈਂਟਰੀ ਵਾਸਤੇ ਪ੍ਰਵਾਹਿਕਾ, ਆਈ ਵੀ ਐਸ ਵੀ ਕਹਿ ਦਿੰਦੇ ਹਾਂ ਆਪਾਂ, ਸੰਗਰੈਣੀ ਵੀ ਕਹਿ ਦਿੰਦੇ ਹਾਂ, ਉਹਦੇ ਵਾਸਤੇ ਆਪਾਂ ਇਹਨੂੰ ਠੰਡੇ ਦੁੱਧ ਨਾਲ ਲੈ ਲਓ, ਠੰਡੇ ਪਾਣੀ ਨਾਲ ਲੈ ਲਓ। ਜੇ ਪੁਰਾਣਾ ਰੋਗ ਹੈ ਤਾਂ ਇਹਦੇ ਵਿੱਚ ਕੂੜਾ ਛਾਲ ਜਾਂ ਇੰਦਰਜੋ ਮਿਲਾ ਲਓ, ਤਾਂ ਹੋਰ ਵੀ ਮਤਲਬ ਤੁਹਾਨੂੰ ਰਿਜ਼ਲਟ ਵਧੀਆ ਦੇਊਗਾ। ਅਤੇ ਇਸ ਤੋਂ ਇਲਾਵਾ ਇੱਕ ਰੋਗ ਹੁੰਦਾ ਆਪਣਾ, ਜਿਵੇਂ ਆਪਾਂ ਬੁੜੀਆਂ ਪਹਿਲਾਂ ਕਹਿੰਦੀਆਂ ਸੀ ਚੰਦਰਾ ਹੋ ਗਿਆ, ਚੰਦਰਾ ਫੋੜਾ ਹੋ ਗਿਆ, ਉਂਗਲ 'ਤੇ ਹੋ ਜਾਣਾ। ਜੇਕਰ ਕਿਸੇ ਦੇ ਚੰਦਰਾ ਹੋ ਜੇ ਤਾਂ ਇਹਦਾ ਲੇਪ ਜਿਹਾ ਬਣਾ ਕੇ ਨਾ ਤੁਸੀਂ ਪੱਟੀ ਵਾਂਗੂ ਬੰਨ੍ਹ ਲਓ, ਦੋ ਘੰਟਿਆਂ ਦੇ ਵਿੱਚ ਤੁਹਾਡਾ ਉਹ ਜਿਹੜਾ ਫੋੜਾ ਉਹਦੇ ਵਿੱਚੋਂ ਕਿੱਲ ਨਿਕਲ ਕੇ ਬਾਹਰ ਆ ਜਾਊਗਾ। ਦੋ ਘੰਟਿਆਂ ਬਾਅਦ ਜਦੋਂ ਤੁਸੀਂ ਪੱਟੀ ਖੋਲੋਗੇ ਨਾ, ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਹੋ ਤੇ ਦੋ ਘੰਟਿਆਂ ਬਾਅਦ ਜਦੋਂ ਤੁਸੀਂ ਪੱਟੀ ਖੋਲੋਗੇ ਤਾਂ ਉਹਦਾ ਜਿਹੜਾ ਮਤਲਬ ਕਿੱਲ ਜਿਹਾ ਹੁੰਦਾ ਉਹ ਆਪਣੇ ਆਪ ਬਾਹਰ ਨਿਕਲਣਾ ਸ਼ੁਰੂ ਹੋ ਜਾਊਗਾ। ਥੋੜ੍ਹਾ ਜਿਹਾ ਹੱਥ ਨਾਲ ਉਹਨੂੰ ਬਾਹਰ ਕੱਢ ਦਿਓ ਅਤੇ ਇਹ ਚੰਦਰੇ ਫੋੜੇ 'ਤੇ ਵੀ ਬਹੁਤ ਵਧੀਆ ਕੰਮ ਕਰਦਾ।
ਜੀ, ਤੇ ਇੱਕ ਹੋਰ ਸੀ ਵੱਡੀ ਗੱਲ ਕਿ ਜਿਹੜੇ ਬੱਚੇ ਨੇ, ਕਈਆਂ ਨੇ ਦੋ ਸਾਲ ਦਾ, ਚਾਰ ਸਾਲ ਦਾ, ਉਹ ਕਿਸ ਉਮਰ ਤੱਕ, ਜਿਵੇਂ ਅਠਾਰਾਂ ਤੋਂ ਬਾਅਦ ਤਾਂ ਚਲੋ ਉਹੀ ਪ੍ਰਕਿਰਿਆ ਚੱਲ ਪਾਉਂਦੀ ਆ, ਉਸ ਤੋਂ ਪਹਿਲਾਂ ਜੇ ਚਾਰ ਸਾਲ ਦਾ, ਛੇ ਸਾਲ ਦਾ, ਅੱਠ ਸਾਲ ਦਾ, ਜਾਂ ਉਹਨਾਂ ਦੀ ਵਿਧੀ ਕੀ ਹੈ ਇਹਨਾਂ ਨੂੰ ਖਾਣ ਦੀ?
ਹਾਂਜੀ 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 ਹਾਂਜੀ। ਜਿਵੇਂ ਚਾਰ ਸਾਲ ਦਾ ਬੱਚਾ, ਛੇ ਸਾਲ ਦਾ ਬੱਚਾ, ਜਿਵੇਂ ਉਹਨਾਂ ਨੂੰ ਮੰਨ ਲਓ ਆਪਾਂ ਨੇ ਦੇਣਾ ਕੰਨਸਟੀਪੇਸ਼ਨ ਵਾਸਤੇ, ਤਾਂ ਕੰਨਸਟੀਪੇਸ਼ਨ ਵਾਸਤੇ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਰਿੰਡ ਦਾ ਤੇਲ ਪਾ ਲਓ। ਰਿੰਡ ਦਾ ਤੇਲ ਵੀ ਬਰੇਚਕ ਹੈ ਅਤੇ ਬੱਚੇ ਦੀਆਂ ਜਿਹੜੀਆਂ ਅੰਤੜੀਆਂ ਨੇ ਉਹ ਕੋਮਲ ਹੁੰਦੀਆਂ ਨੇ, ਫਿਰ ਉਹਨੂੰ ਮਤਲਬ ਉਹਦੇ ਨਾਲ ਇਹਦੇ ਇਹਨੂੰ ਕੋਈ ਨੁਕਸਾਨ ਨਹੀਂ ਹੁੰਦਾ। ਅਤੇ ਦੂਜਾ ਨੰਬਰ ਇੱਕ ਜਿਹੜੀ ਆਪਾਂ ਮੇਨ ਗੱਲ ਕਰਦੇ ਸੀ, ਸ਼ਾਇਦ ਬਾਅਦ 'ਚ ਆਪਣੇ ਨਾ ਦਿਮਾਗ 'ਚ ਰਹੇ, ਇਹਨੂੰ ਕਦੇ ਵੀ ਪੀਸ ਕੇ ਨਹੀਂ ਲੈਣਾ ਚਾਹੀਦਾ। ਪੀਸ ਕੇ ਲਓਗੇ ਤਾਂ ਇਹ ਜ਼ਹਿਰ ਬਣ ਜਾਊਗਾ। ਅੰਤੜੀਆਂ ਦੇ ਵਿੱਚ ਜਿਵੇਂ ਮੈਦਾ ਚਿਪਦਾ, ਇਸ ਤਰੀਕੇ ਨਾਲ ਇਹ ਚਿਪ ਜਾਊਗਾ। ਅੱਛਾ, ਆਪਾਂ ਬਲ- ਬੱਚਿਆਂ ਦੀ ਗੱਲ ਕਰ ਰਹੇ ਸੀ, ਉਹ ਪੂਰੀ ਕਰ ਦਈਏ। ਹਾਂ, ਜੇਕਰ ਬੱਚਿਆਂ ਨੂੰ ਕੰਸਟੀਪੇਸ਼ਨ ਵਾਸਤੇ ਲੈਣਾ ਤਾਂ ਥੋੜ੍ਹੇ ਜਿਹੇ ਬਦਾਮ ਰੋਗਨ ਵਿੱਚ ਜਾਂ ਰਿੰਡ ਦੇ ਤੇਲ ਦੇ ਵਿੱਚ ਪਾ ਕੇ, ਜਾਣੀ ਇਹਦੀ ਮਾਤਰਾ ਜਿਹੜੀ ਬੱਚਿਆਂ ਵਾਸਤੇ, ਜਿਵੇਂ ਆਪਾਂ ਇਹ ਕਹਿ ਦਈਏ ਵੀ ਚਮਚ ਦੇ ਚਮਚ ਦਾ ਅੱਠਵਾਂ ਹਿੱਸਾ ਦੇ ਦਿਓ ਕਮ ਸੇ ਕਮ, ਠੀਕ ਹੈ ਜੀ। ਅਤੇ ਜੇਕਰ ਬੱਚਿਆਂ ਨੂੰ ਲੂਜ ਮੋਸ਼ਨ ਲੱਗੇ ਨੇ ਤਾਂ ਥੋੜ੍ਹਾ ਜਿਹਾ ਘੋਲ ਬਣਾ ਕੇ ਵਿੱਚ ਕੇਲੇ ਦੇ ਮੈਸ਼ ਕਰਕੇ ਠੰਡਾ ਦੁੱਧ ਪਾ ਕੇ ਥੋੜ੍ਹਾ ਜਿਹਾ ਉਹਦੇ ਨਾਲ ਦੇ ਸਕਦੇ ਹੋ ਜਾਂ ਦਹੀਂ ਨਾਲ ਵੀ ਦੇ ਸਕਦੇ ਹੋ। ਇਹਦੇ ਨਾਲ ਜੇਕਰ ਬੱਚੇ ਨੂੰ ਵਾਰ-ਵਾਰ ਦਸਤ ਲੱਗਦੇ ਨੇ, ਉਹ ਠੀਕ ਹੋ ਜਾਣਗੇ।
ਅੱਛਾ ਜੀ, ਹੋਰ ਕੋਈ ਇਹਦੀ ਖਾਸ ਗੱਲਬਾਤ?
ਹੋਰ ਤਾਂ ਜੀ ਦੇਖੋ, ਜਿਹੜੀਆਂ ਆਪਾਂ ਦੱਸਤੀਆਂ ਸਾਰੀਆਂ ਖਾਸ ਹੀ ਨੇ, ਠੀਕ ਹੈ ਜੀ। ਬਾਕੀ ਜਿੰਨੇ ਵੀ ਵੀਰਾਂ ਦੇ ਕਮੈਂਟ ਆਏ ਸੀ, ਮੇਰੇ ਖਿਆਲ ਤੁਸੀਂ ਪੜ੍ਹ ਕੇ ਮੈਨੂੰ ਸਵਾਲ ਕੀਤੇ ਹੋਣਗੇ, ਉਹ ਸਾਰਿਆਂ ਦੇ ਆਪਾਂ ਤਕਰੀਬਨ ਜਵਾਬ ਦੇ ਤੇ, ਬੱਚਿਆਂ ਨੂੰ ਦੱਸਤਾ, ਵੱਡਿਆਂ ਨੂੰ ਕਿਵੇਂ ਯੂਜ਼ ਕਰਨਾ, ਠੀਕ ਹੈ ਜੀ, ਸਾਰੇ ਗੁਣ ਧਰਮ ਦੱਸਤੇ।
ਹਾਂਜੀ ਹਾਂਜੀ ਹੂੰ
ਅਤੇ ਬਾਕੀ ਜਿਹੜਾ ਤੁਸੀਂ ਪੁੱਛਿਆ ਸੀ ਵੀ ਇਹਦੀ ਕੋਈ ਮਰਦਮੀ ਤਾਕਤ 'ਤੇ ਅਸਰ ਤਾਂ ਨਹੀਂ ਪੈਂਦਾ, ਉਹ ਵੀ ਆਪਾਂ ਕਹਿ ਤਾ ਵੀ ਕੋਈ ਅਸਰ ਨਹੀਂ ਪੈਂਦਾ, ਚਾਹੇ ਤੁਸੀਂ ਸਾਲ ਖਾ ਲਓ, ਦੋ ਸਾਲ ਖਾ ਲਓ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ, ਠੀਕ ਹੈ ਜੀ।
ਹਾਂਜੀ
ਆਂਤੜੀਆਂ ਦੀ ਮੂਵਮੈਂਟ ਨੂੰ ਵਧਾਉਂਦਾ। ਅਤੇ ਦੂਜੀ ਗੱਲ, ਜੇ ਕਿਸੇ ਤੋਂ ਫਿਰ ਵੀ ਕੋਈ ਸ਼ੰਕਾ ਰਹਿ ਜੇ ਤਾਂ ਕਮੈਂਟ ਕਰ ਦੇਣਗੇ ਤੁਹਾਡੀ ਵੀਡੀਓ ਦੇ ਥੱਲੇ, ਅਤੇ ਆਪਾਂ ਸਾਰੇ ਵੀਰਾਂ ਦਾ ਕਮੈਂਟਾਂ ਦਾ ਜਵਾਬ ਵੀ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਜੀ।
ਜੀ।
ਸੋ ਦੋਸਤੋ, ਅਸੀਂ ਨੰਬਰ ਵੀ ਦੇਵਾਂਗੇ ਸਕਰੀਨ ਦੇ ਉੱਤੇ, ਜੇ ਕਿਸੇ ਨੇ ਰਾਏ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ, ਹੈ ਨਾ। ਬਹੁਤ ਸਾਰੇ ਭੁਲੇਖੇ ਹੁੰਦੇ ਨੇ ਵੀ ਅਸੀਂ ਕਿਵੇਂ ਖਾਣਾ ਹੈ, ਬਹੁਤ ਚੀਜ਼ਾਂ ਨੇ ਜਿਹੜੀਆਂ ਸਾਡੇ ਤੋਂ ਰਹਿ ਗਈਆਂ ਹੋਣੀਆਂ, ਜਿਵੇਂ ਵੈਦ ਜੀ ਨੇ ਦੱਸਿਆ ਸੀ ਕਿ ਇਹ ਤਾਂ ਚਾਹੇ ਘੰਟਾ ਚਾਹੀਏ, ਡੇਢ ਘੰਟਾ ਆਪਾਂ ਇਹਦੇ ਉੱਤੇ ਬੋਲ ਸਕਦੇ ਹਾਂ, ਪਰ ਫਿਰ ਵੀ ਸਾਨੂੰ ਇਹ ਹੈ ਵੀ ਆਪਾਂ ਸ਼ਾਰਟ ਦੇ ਵਿੱਚ ਗੱਲ ਕੀਤੀ ਹੈ। ਕਿਸੇ ਨੂੰ ਵੀ ਕੋਈ ਜ਼ਰੂਰਤ ਹੈ, ਗੱਲਬਾਤ ਕਰਨੀ ਚਾਹੁੰਦੇ ਹੋ, ਤਾਂ ਇਹਨਾਂ ਦਾ ਨੰਬਰ ਹੈ ਜਿਹੜਾ ਵੈਦ ਜੀ ਦਾ, ਅਸੀਂ ਉਹ ਸਕਰੀਨ ਤੇ ਵੀ ਦੇਵਾਂਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਦੱਸ ਦਿਓ ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਦਿੱਕਤ ਹੈ।
ਇੱਕ ਧਰਮਾ ਜੀ, ਮੇਰੀ ਥੋੜ੍ਹੀ ਜਿਹੀ ਬੇਨਤੀ ਹੈ ਤੁਹਾਡੇ ਪਾਠਕਾਂ ਨੂੰ, ਤੁਹਾਡੇ ਦਰਸ਼ਕਾਂ ਨੂੰ, ਵੀ ਜਿਹੜਾ ਆਪਣਾ ਕਾਲਿੰਗ ਦਾ ਟਾਈਮ ਹੈ ਜੀ, ਉਹ ਸਵੇਰੇ ਨੌ ਤੋਂ ਸ਼ਾਮ ਪੰਜ ਵਜੇ ਤੱਕ ਹੈ।
ਹਾਂਜੀ, ਜੀ
ਹਾਂ, ਵੀ ਜੇ ਕਿਸੇ ਨੇ ਫੋਨ ਕਰਨਾ ਨਾ ਮੈਨੂੰ, ਸਵੇਰੇ ਨੌ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਕਰ ਲਏ ਕਲੀਨਿਕ ਦੇ ਟਾਈਮ 'ਤੇ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਆਪਣੀਆਂ ਵੀ ਸੋਸ਼ਲ ਸਮਾਜਿਕ ਜ਼ਿੰਮੇਵਾਰੀਆਂ ਹੁੰਦੀਆਂ ਨੇ, ਹਾਂ, ਕਬੀਲਦਾਰੀਆਂ ਹੁੰਦੀਆਂ ਨੇ, ਕਦੇ ਕਿਧਰੇ ਜਾਣਾ, ਕਦੇ ਕਿਧਰੇ ਜਾਣਾ।
ਜੀ। ਕਬੀਲਦਾਰੀਆਂ ਨੇ ਜੀ ਜੀ,
ਫਿਰ ਉਹ ਥੋੜ੍ਹਾ ਜਿਹਾ ਮੈਨੂੰ ਫੀਲ ਜਿਹਾ ਹੁੰਦਾ ਵੀ ਯਾਰ ਵੀਡੀਓ ਦੇਖ ਕੇ ਬਾਈ ਜੀ ਨੇ ਫੋਨ ਕੀਤਾ ਸੀ, ਯਾਰ ਮੈਨੂੰ ਕੱਟਣਾ ਪੈ ਗਿਆ ਜਾਂ ਮੈਂ ਕਿਤੇ ਮਜਬੂਰੀ 'ਚ ਬੈਠਿਆ, ਹਾਂ, ਟਾਈਮ ਨਹੀਂ ਦੇ ਸਕੇ।
ਬਲ ਟਾਈਮ ਨਹੀਂ ਦੇ ਸਕੇ।
ਨੌ ਤੋਂ ਸਵੇਰੇ ਨੌ ਤੋਂ ਸ਼ਾਮ ਪੰਜ ਵਜੇ ਤੱਕ ਜਦੋਂ ਮਰਜ਼ੀ ਕਰ ਲੈਣ, ਜਾਂ WhatsApp 'ਤੇ ਆਪਣਾ ਨੂੰ ਮੈਸੇਜ ਕਰ ਦੇਣ, ਉਹਦਾ ਵੀ ਰਿਪਲਾਈ ਦੇਵਾਂਗੇ।
ਜੀ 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 ਜੀ, ਓਕੇ ਜੀ, ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਸੋ ਦੋਸਤੋ, ਵੈਦ ਜੀ ਨੇ ਟਾਈਮ ਵੀ ਦੱਸ ਦਿੱਤਾ ਵੀ ਕਦੋਂ ਤੁਸੀਂ ਕਾਲ ਕਰਨੀ ਹੈ। ਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਸਾਨੂੰ ਪਹਿਲਾਂ ਜੇ ਉਹ ਵੀਡੀਓ ਪਾਈ ਸੀ ਤਾਂ ਸਾਨੂੰ ਲੱਗਿਆ ਕਿ ਜਿਹੜੀਆਂ ਕਮੀਆਂ ਨੇ ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਹੈ, ਕਿਉਂਕਿ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਵੀ ਆਪਾਂ ਆਪਣੇ ਸਮਾਜ ਨੂੰ ਤੰਦਰੁਸਤ ਰੱਖੀਏ ਔਰ ayurveda ਦੇ ਨਾਲ ਜੋੜ ਕੇ। ਸੋ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।